ਹੁਣ ਤੇ ਚਲੋ ਇਨਕਲਾਬੀ ਸਰਕਾਰ ਆਈ ਸੀ, ਹੁਣ ਤੇ ਬਦਲਾਅ ਦੀ ਸਰਕਾਰ ਆਈ ਸੀ।
ਜੀ। ਹੂੰ।
ਨੜਿੰਨਵੇਂ ਪਰਸੈਂਟ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਸੀ, ਜਿਹਦੇ ਵੀ ਦਲਿਤ ਨੇ ਮੋਸਟਲੀ, ਜਿਹਦੇ ਪਛੜੀਆਂ ਜਾਤੀਆਂ ਨੇ ਆਪ ਨੂੰ ਵੋਟ ਪਾਈ ਸੀ।
ਜੀ।
ਕਿਆ ਇਹਨਾਂ ਦਾ ਹੁਣ ਫਰਜ਼ ਨਹੀਂ ਬਣਦਾ? ਮੈਂ ਤਾਂ ਇਹਨਾਂ ਅੱਖਾਂ ਖੋਲ ਰਿਹਾ, ਮੈਂ ਤਾਂ ਉਹਨੂੰ ਦੱਸ ਰਿਹਾ ਵੀ ਭਾਈ ਇਹ ਹੋ ਸਕਦਾ।
ਹੂੰ। ਹੂੰ।
ਤੇ ਫਿਰ ਇਹਦੇ ਪਿੱਛੇ ਝਗੜਾ ਖੜਾ ਕਰ ਦੇਣਗੇ ਜ਼ਿਮੀਂਦਾਰ ਤੇ ਨਾਨ ਜ਼ਿਮੀਂਦਾਰ ਦਾ।
ਜੀ। ਹੂੰ।
ਤੇ ਆਹ ਨਵਾਂ ਸਾਡੇ ਕੋਲ ਪੂਡਾ ਪਾਤਾ, ਗਮਾਡਾ ਪਾਤਾ ਕਿ ਬਈ ਤੁਸੀਂ ਘਰ ਵੀ ਨਹੀਂ ਬਣਾ ਸਕਦੇ।
ਹੂੰ।
ਹੁਣ ਤੁਸੀਂ ਮੈਨੂੰ ਦੱਸੋ, ਬਾਹਰ ਕੰਸਟਰਕਸ਼ਨ ਹੋ ਨਹੀਂ ਸਕਦੀ ਇਹਨਾਂ ਅਨੁਸਾਰ, ਕਿੱਥੋਂ ਪਲਾਟ ਮਿਲਣਗੇ ਬੇਜ਼ਮੀਨਾਂ ਨੂੰ, ਜਿਨ੍ਹਾਂ ਦੀਆਂ ਵੋਟਾਂ ਲੈ ਕੇ ਤੁਸੀਂ ਸਦੀਆਂ ਤੋਂ ਸਰਕਾਰਾਂ ਬਣਾਉਂਦੇ ਹੋ ਆਏ ਆ ਰਹੇ ਹੋ?
ਹੂੰ।
ਇਸ ਜਿਹੜੀ ਧਰਤੀ ਹੈ, ਇਹਦਾ ਜਿਹੜਾ ਸੌਦਾ ਹੈ ਉਹ ਪੂੰਜੀਪਤੀ ਕਰ ਚੁੱਕੇ ਆ।
ਹੂੰ।
ਇਸ ਧਰਤੀ ਦਾ ਬੇਸਿਕਲੀ ਇੰਤਕਾਲ ਸਮਝੋ ਕਿ ਉਹਨਾਂ ਪੂੰਜੀਪਤੀਆਂ ਦੇ ਨਾਂ ਹੋ ਚੁੱਕਿਆ ਹੈ, ਉਹਨਾਂ ਵੱਡੇ ਘਰਾਣਿਆਂ ਦੇ ਨਾਂ ਹੋ ਚੁੱਕਿਆ ਹੈ।
ਹੂੰ।
ਜਿਹੜੇ ਬੇਜ਼ਮੀਨੇ ਲੋਕ ਹੈ ਉਹਨਾਂ ਨੂੰ ਕੀ ਮਿਲਿਆ?
ਹੂੰ।
ਸਾਂਝੇ ਰਸਤੇ ਗਏ, ਸਾਂਝੀਆਂ ਥਾਵਾਂ ਗਈਆਂ, ਸਾਂਝੇ ਸ਼ਮਸ਼ਾਨ ਘਾਟ ਗਏ, ਸਾਂਝੀਆਂ ਧਰਮਸ਼ਾਲਾ ਗਈਆਂ, ਸਭ ਕੁਝ ਗਿਆ ਉਹਨਾਂ ਦਾ ਸਾਂਝਾ ਸੀ ਜੋ।
ਹੂੰ।
ਉਹ ਜੰਗਲ ਤੇ ਰੁਜ਼ਗਾਰ ਖੜਾ ਲੋਕਾਂ ਦਾ, ਲੋਕ ਬੱਬੜ ਵੱਢਦੇ ਸੀ, ਮੱਝਾਂ ਗਾਇਆਂ ਲੈ ਕੇ ਜਾਂਦੇ ਸੀ, ਲੱਕੜਾਂ ਉੱਥੋਂ ਲੈਂਦੇ ਆ।
ਹੂੰ। ਹੂੰ।
ਅੱਜ ਸਾਰੇ ਪਿੰਡਾਂ ਦਾ ਰੁਜ਼ਗਾਰ ਉੱਥੇ ਖੜਾ ਹੈ।
ਹੂੰ।
ਸਾਡਾ ਅਸੀਂ ਤਾਂ ਪਹਿਲਾਂ ਹੀ ਮਰੇ ਬੈਠੇ, ਉੱਜੜ ਰਿਹਾ Punjab, ਉੱਜੜ ਰਿਹਾ। ਤੇ ਬਾਅਦ ਚ ਹਲਾ ਲਾ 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 ਲਾ, ਹੁਣ ਹੋ ਜਾਣੀਆਂ ਵੋਟਾਂ, ਦੇਖੋ ਜੀ ਕਿਹਦੀ ਮਦਦ ਕਰਨੀ ਆ ਕਿਹਦੀ ਨਹੀਂ। ਹੁਣ ਰੈਲੀਆਂ ਮੁਜ਼ਾਹਰੇ ਹੋ ਜਾਣੇ, ਉਹੀ ਚਿੱਟੇ ਕੁੜਤੇ ਪਜਾਮੇ ਮੁੜ ਕੇ ਸ਼ੁਰੂ ਹੋ ਜਾਣੇ, ਆ ਕੇ ਲੰਬੇ ਲੰਬੇ ਜੈਕਾਰੇ, ਲੰਬੇ ਲੰਬੇ ਭਾਸ਼ਣ। ਉਹ ਮੈਂ ਕਹਿੰਦਾ ਇਹ ਸਾਰਿਆਂ ਨੂੰ ਜੁੱਤੀ ਲਾ ਲਓ ਜੁੱਤੀ। ਹੁਣ ਗੁਜ਼ਾਰਾ Punjab ਦਾ ਤਾਂ ਹੈ।
ਹੂੰ।
ਆਖਰਕਾਰ ਤੁਹਾਨੂੰ ਨਾ ਲੋਕਾਂ ਨੂੰ ਪੁੱਛੋ ਵੀ ਤੁਸੀਂ ਕੀ ਕੀਤਾ ਬਾਈ ਇਹਦੇ ਬਾਰੇ।
ਹੂੰ।
ਜਿਹੜੇ ਬੋਲਦੇ ਵੀ ਨੇ ਨਾ Punjab ਦੇ ਬੜੇ ਬਹੁਤ, ਉਹਨਾਂ ਦੇ ਫਾਰਮ ਨੇ ਉੱਥੇ ਸਭ ਦੇ ਸਭ ਦੇ ਫਾਰਮ ਨੇ ਏ ਟੂ ਜ਼ੈਡ।
ਅੱਛਾ।
ਕਿਸੇ ਨੇ ਨਹੀਂ ਬੋਲਣਾ, ਅਕਾਲੀਆਂ ਨਹੀਂ ਬੋਲਣਾ, ਬਾਦਲ ਨੇ ਕਹਿਣਾ ਮੇਰਾ ਹੋਟਲ ਚੱਲਦਾ ਰਹੇ, ਉਹ ਵੀ ਤਾਂ ਐਂ ਬਣਿਆ ਸੀ।
ਲਓ ਜੀ, ਪੰਜੋਲੇ 'ਚ ਖੜੇ ਅਸੀਂ। ਰੋਪੜ ਜ਼ਿਲ੍ਹੇ ਦਾ ਜਿਹੜਾ ਹੈ ਸ਼ਿਵਾਲਿਕ ਹਿਲਸ ਦਾ ਇੱਕ ਖਾਸ ਏਰੀਆ ਹੈ ਔਰ ਨਿਊ ਚੰਡੀਗੜ੍ਹ ਜਿਹੜਾ ਹੈ ਨਾ ਜੀ, ਨਵਾਂ ਕਨਸੈਪਟ ਆਇਆ ਹੈ ਔਰ ਅੱਗੇ ਅੱਗੇ ਫੈਲਦਾ ਜਾ ਰਿਹਾ ਹੈ। ਚੰਡੀਗੜ੍ਹ ਨੇ ਬਰਬਾਦੀ ਦੀ ਕਹਾਣੀ ਸ਼ੁਰੂ ਕੀਤੀ, ਫਿਰ ਆ ਗਿਆ ਨਿਊ ਚੰਡੀਗੜ੍ਹ, ਤੇ ਹੁਣ ਇਹ ਜਿਹੜਾ ਖੇਤਰ ਹੈ ਘਾੜ ਦਾ ਖੇਤਰ ਜੀ, ਇਸ ਦੇ ਵਿੱਚ ਬਹੁਤ ਕੁਝ ਬਦਲ ਰਿਹਾ ਹੈ। ਤੇ ਸਾਡੇ ਨਾਲ ਨੇ ਐਡਵੋਕੇਟ ਸਰਬਜੀਤ ਸਿੰਘ ਜੀ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਪੂਰਾ ਵਲੌਗ ਦੇਖਿਓ, ਬਹੁਤ ਜਾਣਕਾਰੀ ਭਰਪੂਰ ਤੇ ਬਹੁਤ ਜ਼ਰੂਰੀ ਹੈ, ਹਰ punjabi ਦੇ ਲਈ ਜ਼ਰੂਰੀ ਹੈ। ਔਰ ਪੰਜਾਬੀਓ, ਜੇਕਰ ਅਸੀਂ ਹੁਣ ਵੀ ਜਾਗੇ ਨਾ ਨਾ ਤਾਂ ਕੰਮ ਹੋ ਜਾਏਗਾ ਖਰਾਬ। ਪੂੰਜੀਪਤੀ ਜਿਹੜੇ ਹੈ ਕਿਸ ਤਰੀਕੇ ਨਾਲ ਸਾਨੂੰ ਜਿਹੜਾ ਨੱਥ ਪਾਉਂਦੇ ਜਾ ਰਹੇ ਹੈ। ਵੱਡੇ ਵੱਡੇ ਅੰਦੋਲਨ ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ ਨਾ ਜੀ, ਫਿਰ ਇਸ ਤਰ੍ਹਾਂ ਦਾ ਬਹੁਤ ਕੁਝ ਸ਼ੁਰੂ ਕਰਨਾ ਪਏਗਾ, ਪਹਿਲਾਂ ਹੀ ਜਾਗਣਾ ਪਏਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕਹਾਣੀ ਜਿਹੜੀ ਥੋੜੀ ਜਿਹੀ ਮੈਂ ਇੰਟਰੋਡਕਸ਼ਨ ਦਿੱਤੀ ਹੈ, ਤੁਸੀਂ ਕੀ ਕਹਿੰਦੇ ਹੋ, ਇਹ ਏਰੀਏ ਦੇ ਵਿੱਚ ਕਿਆ ਕੁਝ ਹੋ ਰਿਹਾ ਜੀ?
ਜੀ ਜੀ ਹਾਂਜੀ। ਇਹ ਏਰੀਆ ਜੀ ਕਿਉਂਕਿ ਇੱਕ ਰਮਣੀਕ ਏਰੀਆ ਹੈ Punjab ਦਾ।
ਜੀ।
ਦੂਜੀ ਗੱਲ, ਨਿਊ ਚੰਡੀਗੜ੍ਹ ਇਹਦੇ ਬਿਲਕੁਲ ਨਾਲ ਆ ਗਈ।
ਹੂੰ।
ਤੀਜੀ ਗੱਲ, ਇਹ ਰੋਪੜ ਜ਼ਿਲ੍ਹੇ ਵਿੱਚ ਹੈ ਤੇ ਇਹਦੇ ਉੱਤੇ ਅਜੇ ਕੋਈ ਉਹ ਕਾਨੂੰਨ ਲਾਗੂ ਨਹੀਂ ਸੀ ਹੁੰਦੇ, ਪਰ ਜਿਹੜਾ ਹੁਣ ਦਾ ਲੇਟੈਸਟ ਹੈ ਉਹਦੇ ਵਿੱਚ ਲਾਗੂ ਆ ਗਿਆ ਪੂਡਾ ਗਮਾਡਾ।
ਜੀ। ਹੂੰ। ਜੀ।
ਤੇ ਚਿੱਠੀਆਂ ਪੰਚਾਇਤਾਂ ਨੂੰ ਆ ਗਈਆਂ ਨੇ।
ਇਸ ਇਸ ਏਰੀਏ 'ਚ ਵੀ ਆ ਗਿਆ।
ਇਸ ਏਰੀਏ ਦੇਖੋ, ਮੈਂ ਜਿਹੜੇ ਏਰੀਏ 'ਚ ਮੈਨੂੰ ਪਤਾ ਹੈ, ਇੱਥੇ ਸਾਡੀ ਪੰਚਾਇਤ ਨੂੰ, ਸਭ ਪੰਚਾਇਤਾਂ ਨੂੰ ਚਿੱਠੀਆਂ ਆ ਗਈਆਂ ਕਿ ਬਈ ਜੇ ਕੋਈ ਬਾਹਰ ਆਪਣਾ ਮਕਾਨ ਬਣਾਉਂਦਾ ਹੈ, ਮੋਟਰ ਦਾ ਕੋਠਾ ਬਣਾਉਂਦਾ ਹੈ, ਤਾਂ ਪੰਚਾਇਤ ਉਹਦਾ ਉਹਦੇ 'ਤੇ ਐਕਸ਼ਨ ਲਵੇ ਤੇ ਰੋਕੇ ਉਹਨੂੰ।
ਜੀ। ਹੂੰ। ਜੀ। ਆਪਣੇ ਖੇਤਾਂ ਦੇ ਵਿੱਚ ਬਣਾ ਨਹੀਂ ਸਕਦੇ ਹੁਣ ਕੁਛ।
ਆਪਣਾ ਮਕਾਨ ਵੀ ਨਹੀਂ ਬਣਾ ਸਕਦੇ ਜੀ, ਪਰ ਨਹੀਂ ਹੈ।
ਹੂੰ।
ਤੇ ਉਹਦੇ ਲਈ ਕਹਿੰਦੇ ਨੇ ਪਰਮਿਸ਼ਨ ਲਓ, ਪਰਮਿਸ਼ਨ ਲਈ ਪੈਂਤੀ ਚਾਲੀ ਮਹਿਕਮੇ ਪਰਮਿਸ਼ਨ ਨਹੀਂ ਮਿਲਦੀ। ਨੰਬਰ ਇੱਕ ਗੱਲ ਇਹ ਹੈ ਕਿ Punjab ਦੇ ਇਹਨਾਂ ਖਿੱਤਿਆਂ ਵਿੱਚ ਜਾਂ Punjab ਵਿੱਚ ਪੂਡਾ ਨੇ ਇਹ ਕਹਿ ਦਿੱਤਾ ਹੈ ਕਿ ਤੁਸੀਂ ਬਾਹਰ ਕੋਈ ਕੰਸਟਰਕਸ਼ਨ ਨਹੀਂ ਕਰ ਸਕਦੇ, ਘਰ ਵੀ ਆਪਣਾ ਨਹੀਂ ਬਣਾ ਸਕਦੇ।
ਹੂੰ।
ਦੂਜੀ ਗੱਲ ਦੂਜੀ ਗੱਲ ਹੈ, ਜਿਹੜੇ ਹੁਣ ਬੇਜ਼ਮੀਨੇ ਲੋਕ ਨੇ ਨਾ, ਬੇਘਰੇ ਲੋਕ ਨੇ ਬਹੁਤ ਨੇ, ਪਿੰਡਾਂ ਦੀ ਆਬਾਦੀ ਵੱਧ ਗਈ, ਜ਼ਿਮੀਂਦਾਰਾਂ ਦੀ ਆਬਾਦੀ ਵੱਧ ਗਈ, ਅਨੁਸੂਚਿਤ ਜਾਤੀਆਂ ਵਾਲਿਆਂ ਦੀ, ਬੈਕਵਰਡ ਦੀ, ਸਭ ਦੀ ਆਬਾਦੀ ਵੱਧ ਗਈ।
ਹੂੰ। ਜੀ। ਹੂੰ। ਜੀ। ਹੂੰ। ਜੀ।
ਤੇ ਉਹਨਾਂ ਪਾ ਵਿਚਾਰਿਆਂ ਆਪਾਂ ਪੰਜ ਪੰਜ ਦੋ ਦੋ ਮਰਲੇ ਜਗ੍ਹਾ ਸੀ, ਚ ਅੱਗੇ ਦੋ ਤਿੰਨ ਨਿਆਣੇ ਨੇ, ਚਾਰ ਨਿਆਣੇ ਨੇ, ਵੰਡ ਹੋ ਗਈ।
ਹੂੰ।
ਤੇ ਉਹਨਾਂ ਲਈ ਸਭ ਤੋਂ ਵੱਡੀ ਟ੍ਰੈਜਿਕ ਗੱਲ ਹੈ, ਉਹ ਟ੍ਰੈਜਡੀ ਕੀ ਹੈ ਉਹਨਾਂ ਦੀ ਕਿ ਉਹਨਾਂ ਪਾਸ ਬਾਹਰ ਜ਼ਮੀਨ ਨਹੀਂ ਮਿਲੇਗੀ,
ਜੀ। ਹੂੰ। ਹੂੰ।
ਉਹ ਹੋਰ ਕੁਝ ਕਰ ਨਹੀਂ ਸਕਦੇ।
ਜੀ।
ਇਹਦੇ ਨਾਲ ਸਾਰੀਆਂ ਸਮਾਜਿਕ ਸ਼ੋਸ਼ ਸਾਰੀਆਂ ਸਮੱਸਿਆਵਾਂ ਜਿਹੜੀਆਂ ਇਹਨਾਂ ਲੋਕਾਂ ਦੇ ਉੱਤੇ ਮੜ੍ਹ ਦਿੱਤੀਆਂ ਗਈਆਂ।
ਹੂੰ।
ਪਰ ਉਹਦੇ ਨਾਲ ਹੀ ਇਸ ਜਿਹੜੀ ਧਰਤੀ ਹੈ, ਇਹਦਾ ਜਿਹੜਾ ਸੌਦਾ ਹੈ ਉਹ ਪੂੰਜੀਪਤੀ ਕਰ ਚੁੱਕੇ ਆ।
ਹੂੰ।
ਇਸ ਧਰਤੀ ਦਾ ਬੇਸਿਕਲੀ ਇੰਤਕਾਲ ਸਮਝੋ ਕਿ ਉਹਨਾਂ ਪੂੰਜੀਪਤੀਆਂ ਦੇ ਨਾਂ ਹੋ ਚੁੱਕਿਆ ਹੈ, ਉਹਨਾਂ ਵੱਡੇ ਘਰਾਣਿਆਂ ਦੇ ਨਾਂ ਹੋ ਚੁੱਕਿਆ ਹੈ, ਇਹ ਉਹਨਾਂ ਬਿਊਰੋਕਰੇਟਸ ਦੇ ਨਾਂ ਹੋ ਚੁੱਕਿਆ, ਇਹ ਉਹਨਾਂ ਚੰਦ ਇੱਕ ਪੋਲੀਟੀਸ਼ੀਅਨ ਦੇ ਨਾਂ ਹੋ ਚੁੱਕਿਆ ਹੈ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਦੇਸ਼ ਦੇ ਮਾਲਕ ਨੇ।
ਹੂੰ। ਹੂੰ।
ਇਸ ਲਈ ਹਾਲਤ ਬੜੀ ਇਹ ਵੀ ਸੁਚੇਤ ਕਰਨ ਦੀ ਲੋੜ ਹੈ। ਇੱਕ ਪਾਸੇ ਭਾਵੇਂ ਕਿਸਾਨ ਯੂਨੀਅਨ ਦਾ ਚੱਲ ਰਿਹਾ ਸੰਘਰਸ਼, ਅਸੀਂ ਮੰਨਦੇ ਹਾਂ ਐਮ ਐਸ ਪੀ ਦਾ, ਉਹ ਇੱਕ ਦੇਸ਼ ਦਾ, ਉਹ ਇੱਕ ਰਾਸ਼ਟਰ ਦਾ ਸੰਘਰਸ਼ ਹੈ।
ਜੀ। ਹੂੰ। ਹੂੰ।
ਅਸੀਂ ਰਾਸ਼ਟਰ ਦੇ ਸੰਘਰਸ਼ ਲਈ ਲੜੀਏ, ਰਾਸ਼ਟਰ ਨੂੰ ਕੋਈ ਮੰਗਾਂ ਮਨਵਾਈਏ, ਤੇ ਸਾਨੂੰ ਇਹ ਨਾ ਪਤਾ ਲੱਗੇ ਕਿ ਸਾਡੀ ਜੜ ਵਿੱਚ, ਸਾਡੇ ਬਰੂਹਾਂ ਤੱਕ, ਸਾਡੇ ਪਿੰਡਾਂ ਤੱਕ, ਸਾਡੇ ਬੋਹੜਾਂ ਤੱਕ ਆ ਪੁੱਜਿਆ ਹੈ ਦੈਂਤ ਪੂੰਜੀਪਤੀ ਦਾ।
ਜੀ। ਹੂੰ।
ਹੁਣ ਉਹਦੇ ਲਈ ਕੀ ਹੋਣਾ ਅੱਗੇ ਤੁਸੀਂ ਇਹ ਦੇਖ ਰਹੇ ਹੋ, ਸਾਰਾ ਜਿਹੜਾ ਜੰਗਲ ਦਾ ਏਰੀਆ ਹੈ, ਇਹ ਜੰਗਲ ਆਰਾਮਗਾਹਾਂ ਸੈ ਉਹਨਾਂ ਦੇ ਲਈ ਰਿਹਾਇਸ਼ਗਾਹਾਂ ਬਣਨੀਆਂ ਨੇ ਉਹਨਾਂ ਲੋਕਾਂ ਲਈ ਜਿਹੜੇ ਵੱਡੇ ਨੇ।
ਜੀ। ਜੀ। ਹੂੰ।
ਤੇ ਆਪਾਂ ਲੋਕ ਇਹ ਦੇਖਾਂਗੇ ਕੱਲ੍ਹ ਨੂੰ ਵੀ ਸਾਨੂੰ ਅਸੀਂ ਕਿੱਥੇ ਲਈਏ, ਤੇ ਫਿਰ ਵੱਡੀ ਵੱਡੀਆਂ ਬਿਲਡਿੰਗਸ ਬਣਾਉਣਗੇ ਉਹ, ਉਹਨਾਂ ਵੀ ਤੁਸੀਂ ਕੁਆਟਰ ਲਓਗੇ, ਬਿਲਕੁਲ ਤੁਹਾਡੇ ਉੱਤੇ ਗ੍ਰਿਪ ਆ ਗਿਆ।
ਹੂੰ। ਹੂੰ।
ਇਹ ਤੋਂ ਇਹ ਇਹ ਜਿਹੜੇ ਲੋਕ ਹੈ ਇਹ ਇਲਾਕੇ ਦੇ ਆ Punjab ਦੇ, ਉਹਨਾਂ ਲੋਕਾਂ ਲਈ ਬਹੁਤ ਵੱਡਾ ਖਤਰਾ ਹੈ।
ਤੁਸੀਂ ਤਾਂ ਮੈਂ ਤੁਹਾਡੀਆਂ ਪਹਿਲਾਂ ਰਚਨਾਵਾਂ, ਕਵਿਤਾਵਾਂ ਤੁਹਾਨੂੰ ਸੋਸ਼ਲ ਮੀਡੀਆ 'ਤੇ ਅਸੀਂ ਦੇਖਦੇ ਰਹਿੰਦੇ ਹਾਂ। ਪਹਿਲਾਂ ਹੀ ਚੰਡੀਗੜ੍ਹ ਦਾ ਰੋਣਾ ਸੀ, ਰੋਂਦੇ ਸੀਗੇ ਕਿ ਪੰਜਾਹ ਇਕਵੰਜਾ ਪਿੰਡ ਤਬਾਹ ਹੋਏ ਹੈ।
ਹਾਂ
ਫਿਰ ਚੰਡੀਗੜ੍ਹ ਤੋਂ ਬਾਅਦ ਨਿਊ ਚੰਡੀਗੜ੍ਹ, ਤੇ ਆਹ ਤੀਜਾ ਰੌਲਾ ਤਾਂ ਨਵਾਂ ਹੀ ਸੁਣ ਲਿਆ ਜੀ ਵੀ ਚਿੱਠੀਆਂ ਤੱਕ ਆ ਗਈਆਂ ਜੀ।
ਹਾਂ ਬਈ ਦੇਖੋ, ਚੰਡੀਗੜ੍ਹ ਵਾਲੇ ਜਦੋਂ ਰੋਲ ਦੇ, ਮੈਂ ਕਿਹਾ ਸੀਗਾ ਕਿ ਤੁਹਾਡੇ ਖੇਤਾਂ ਨਿਆਈਆਂ ਸਭ ਨੂੰ ਖਾ ਜਾਏਗਾ।
ਜੀ।
ਮੈਂ ਇਹ ਗੱਲ ਅੱਜ ਤੋਂ ਦਸ ਸਾਲ ਪਹਿਲਾਂ ਕਹਿੰਦਾ ਸਾਂ।
ਹੂੰ। ਜੀ।
ਸਾਡੀਆਂ ਤਾਂ ਚਲੋ ਅਸੀਂ ਵੋਟਾਂ ਵਿੱਚ ਵੀ ਖੜੇ, ਉੱਥੇ ਲੋਕਾਂ ਨੇ ਜ਼ਮਾਨਤਾਂ ਵੀ ਜ਼ਬਤ ਕਰਾਤੀਆਂ ਵੀ ਇਹ ਕੁਛ ਹੋਇਆ ਕਰਦਾ, ਤੇ ਉਹ ਕੁਛ ਹੋ ਗਿਆ।
ਹੂੰ।
ਕੀ ਹੋਇਆ?
ਪੰਜ ਦਸ ਪਰਸੈਂਟ ਆਬਾਦੀ, ਪੰਦਰਾਂ ਪਰਸੈਂਟ ਆਬਾਦੀ ਦੀ ਜ਼ਮੀਨ ਸੀ ਐਕਵਾਇਰ ਹੋ ਗਈ, ਉਹਨਾਂ ਨੂੰ ਪੈਸੇ ਮਿਲ ਗਏ।
ਜੀ।
ਤੇ ਪੈਸਾ ਔਰ ਜੱਟ ਇਹਦਾ ਤੇ ਵੈਰ ਹੈ, ਜਾਂ ਪੈਸਾ ਜਾਂ ਜ਼ਿਮੀਂਦਾਰ, ਪੈਸਾ ਨਹੀਂ ਖੜਦਾ।
ਹੂੰ
ਉਹਨਾਂ ਨੇ ਕੁਛ ਕੁ ਬ- ਸਮਝੌਤੇ ਕਰੇ, ਕੁਛ ਲੋਕ ਨਸ਼ਿਆਂ ਵੱਲ ਹੋ ਗਏ, ਚਲੋ ਕੁਝ ਵੀ ਹੋਇਆ, ਪਰ ਬਾਕੀ ਅੱਸੀ ਪਰਸੈਂਟ ਲੋਕ ਹੈ ਜਿਹੜੇ ਬੇਜ਼ਮੀਨੇ ਲੋਕ ਹੈ, ਉਹਨਾਂ ਨੂੰ ਕੀ ਮਿਲਿਆ? ਸਾਂਝੇ ਰਸਤੇ ਗਏ, ਸਾਂਝੀਆਂ ਥਾਵਾਂ ਗਈਆਂ, ਸਾਂਝੇ ਸ਼ਮਸ਼ਾਨ ਘਾਟ ਗਏ, ਸਾਂਝੀਆਂ ਧਰਮਸ਼ਾਲਾ ਗਈਆਂ, ਸਭ ਕੁਝ ਗਿਆ ਉਹਨਾਂ ਦਾ ਸਾਂਝਾ ਸੀ ਜੋ, ਤੇ ਉਹਨਾਂ ਪਰ ਰਹਿ ਕੁਝ ਨਹੀਂ ਗਿਆ।
ਹੂੰ ਹੂੰ
ਤੁਸੀਂ ਸਿਰਫ ਇਹ ਨਾ ਕਹੋ ਕਿ ਹਾਏ ਓ ਰੱਬਾ, ਇਹ ਕਿਸਾਨ ਦੀ ਲੜਾਈ ਹੈ, ਜ਼ਮੀਨ ਦੀ ਲੜਾਈ ਹੈ। ਜ਼ਮੀਨ ਦੀ ਲੜਾਈ ਹੋਏਗੀ, ਐਮ ਐਸ ਪੀ ਦੀ ਲੜਾਈ ਹੋਏਗੀ, ਜੁਦੀ ਹੋਏਗੀ ਉਹ, ਪਰ ਸਾਡੀ ਲੜਾਈ ਤਾਂ ਸੁਣੋ ਕੋਈ।
ਹੂੰ
ਸਾਡੀਆਂ ਇੱਕ ਹਰਿਆਣਾ ਸਰਕਾਰ ਨੇ ਫੈਸਲਾ ਕਰ ਦਿੱਤਾ।
ਜੀ।
ਮੈਂ ਤਾਂ ਦੱਸ ਰਿਹਾ, ਮੈਂ ਚੰਨੀ ਜੀ ਦਾ ਆਪਣੇ ਚ- ਜਿਹੜੇ ਸੀਗੇ ਮੁੱਖ ਮੰਤਰੀ, ਮੈਂ ਉਹਨਾਂ ਦਾ ਹਮਾਇਤੀ ਵੀ ਰਿਹਾ, ਤੇ ਉਹਨਾਂ ਦਾ ਹਮਾਇਤੀ ਰਹਿਣ ਦੇ ਬਾਵਜੂਦ ਮੈਂ ਇਹ ਦੇਖਦਾ ਰਿਹਾ ਵੀ ਇਹ ਇੱਥੇ ਹੋਇਆ ਕੀ ਹੈ।
ਜੀ।
ਉਹਨਾਂ ਨੇ ਕਿਹਾ ਸੀ ਪੰਜ ਮਰਲੇ ਦੇ ਪਲਾਟ ਅਸੀਂ ਬੇਜ਼ਮੀਨਾਂ ਨੂੰ ਦਵਾਂਗੇ, ਵੀ ਬੇਜ਼ਮੀਨਾਂ ਨੂੰ ਅਸੀਂ ਪੰਜ ਮਰਲੇ ਦੇ ਪਲਾਟ ਦੇਵਾਂਗੇ, ਚੰਨੀ ਨੇ ਕਹਿਤਾ।
ਜੀ। ਹੂੰ
ਚੰਨੀ ਤੋਂ ਬਾਅਦ ਜਿਹੜਾ ਸੀ ਅ, ਆਪਣਾ ਭਗਵੰਤ ਮਾਨ ਸਰਕਾਰ ਆ ਗਈ, ਇਹਨਾਂ ਨੇ ਵੀ ਕਿਹਾ ਸੀ ਪ- ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ।
ਜੀ ਜੀ।
ਲਓ ਹਾਸੀ ਹੋਣੀ, ਮੈਂ ਦੱਸਦਾ, ਇੱਥੋਂ ਦੇ ਐਮਐਲਏ ਨੇ ਸਾਡੇ ਚੱਢਾ ਸਾਹਿਬ, ਸਾਡੇ ਅਜੀਜ਼ ਨੇ, ਬੜਾ ਬੋਲੇ।
ਹੂੰ ਹੂੰ
ਪਹਿਲਾਂ ਉਹਨਾਂ ਨੇ ਆਪਣੇ ਵ- ਵਕਤਾਂ ਵੀ ਲੜਾਈਆਂ ਲੜੀਆਂ ਕਿ ਆਹ ਬ- ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ ਹੈ, ਸਾਰਾ ਕੁਝ ਹੁੰਦਾ ਹੈ, ਤੇ ਵਿਧਾਨ ਸਭਾ ਵਿੱਚ ਬੜੇ ਸੁਚੱਜੇ ਤਰੀਕੇ ਨਾਲ ਮੰਗਾਉਣਾ ਰੱਖੀਆਂ ਜਿਹੜੀ ਲੋਕ ਮੰਨਦੇ ਨੇ।
ਜੀ। ਹੂੰ
ਜਿਹੜੀ ਗੱਲ ਸਹੀ ਹੈ ਸਹੀ ਹੈ, ਅਸੀਂ ਆਪ ਦੇ ਹਮਾਇਤੀ ਹੋਈਏ ਨਾ ਹੋਈਏ, ਪਰ ਉਹਨੇ ਰੱਖੀਆਂ।
ਜੀ।
ਹੁਣ ਉਹ ਸਾਡਾ ਇੱਥੋਂ ਐਮਐਲਏ ਹੈ।
ਹੂੰ
ਕੀ ਇਹ ਗੱਲ ਸਾ- ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵਿਧਾਨ ਸਭਾ 'ਚ ਲੈ ਕੇ ਆਓ ਬਈ ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਹੈ ਬੇਜ਼ਮੀਨਾਂ ਨੂੰ ਕਿਉਂ ਨਹੀਂ ਦੇ ਰਹੇ?
ਹੂੰ ਹੂੰ
ਭਾਵੇਂ ਉਹ ਜੱਟ ਹੈ, ਅ, ਬ੍ਰਾਹਮਣ ਹੈ, ਕੋਈ ਵੀ ਕਾਸਟ ਹੈ, ਜਿਹਦੇ ਪਾਸ ਨਹੀਂ ਹੈ।
ਕੋਈ ਵੀ ਕਾਸਟ ਦਾ ਹੋਵੇ।
ਇਹ ਹੁਣ ਕੰਡੀਸ਼ਨ ਕਿ ਜਿਨ੍ਹਾਂ ਜੀ ਬ- ਗਾਡਰ ਪਾਏ ਉਹਨੂੰ ਤਾਂ ਮਿਲਣਾ, ਇਹ ਗੱਲਾਂ ਨਹੀਂ ਹੋਣੀਆਂ।
ਹੂੰ
ਮੇਰੇ ਪਿੰਡ ਦੀ ਪੰਚਾਇਤ ਨੇ ਜਿਹੜਾ ਮੈਨੂੰ ਪਤਾ ਹੈ, ਹੋਰ ਪੰਚਾਇਤਾਂ ਨੇ ਜਨਰਲ ਅਜਲਾਸ ਵਿੱਚ ਮਤੇ ਪਾਸ ਕਰਕੇ ਭੇਜੇ ਹੋਏ ਹੈ, ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ, ਕਿ ਭਾਈ ਸਾਡੇ ਪਾਸ ਪਿੰਡ ਪਾਸ ਜ਼ਮੀਨ ਹੈ, ਸ਼ਾਮਲਾਟ ਪਈ, ਜਿਹੜੀ ਪੂੰਜੀਪਤੀਆਂ ਨੇ ਖਾ ਜਾਣੀ ਹੈ, ਤੁਸੀਂ ਉਹਦੇ ਵਿੱਚ ਪਲਾਟ ਕੱਟ ਕੇ ਦੇ ਦਿਓ, ਕੋਈ ਆਬਜੈਕਸ਼ਨ ਨਹੀਂ।
ਹੂੰ ਜੀ। ਹੂੰ ਜੀ। ਹੂੰ
ਪੰਚਾਇਤ ਮਾਲਕ ਕਹਿ ਰਿਹਾ ਵੀ ਮੈਂ ਮੇਰੇ ਤੋਂ ਲਓ, ਬੇਜ਼ਮੀਨਾਂ ਨੂੰ ਦਿਓ, ਤੇ ਤੁਸੀਂ ਚੁੱਪ ਹੋ।
ਹੂੰ
ਇਹ ਗੱਲ ਦੇ ਬਾਰੇ ਤੁਸੀਂ ਕਿਉਂ ਨਹੀਂ ਕਹਿੰਦੇ?
ਹੂੰ
ਕਿਉਂ ਵੀ ਆਪਣੇ ਸਾਡੇ ਜਿਹੜਾ ਬੇਸ਼ੱਕ ਸਾਡੇ ਨਜ਼ਦੀਕੀ ਵੀ ਹੁਣ ਚਰਨਜੀਤ ਸਿੰਘ ਚੰਨੀ ਹੈ ਜਿਹੜੇ, ਉਹਨਾਂ ਨੇ ਜਦੋਂ ਕਿਹਾ ਸੀ ਮੈਂ ਪਲਾਟ ਦੇਵਾਂਗਾ, ਪੁੱਛਣ ਵਿਧਾਨ ਸਭਾ 'ਚ ਕਿ ਮੈਂ ਪਲਾਟ ਕਿਹਾ ਸੀ, ਪਲਾਟ ਕਿੱਥੇ ਗਏ, ਕਿਉਂ ਕਿਉਂ ਨਹੀਂ ਦਿੱਤੇ ਪਲਾਟ?
ਜੀ। ਹੂੰ ਹੂੰ ਹਵਾ 'ਚ ਹੋਈਆਂ ਗੱਲਾਂ।
ਤੇ ਨਾਲ ਇਹ ਵੀ ਕਹਿਣ ਕਿ ਵਾਧੂ ਜ਼ਮੀਨਾਂ ਪਈਆਂ ਐ, ਉਹਨਾਂ ਵਿੱਚ ਉਹ ਇੱਕ ਏਕੜ ਵਿੱਚ ਅੱਧੇ ਇੱਕ ਪੂਰੇ ਪਿੰਡ ਦੇ ਵਿਚਾਰੇ ਗ- ਗਰੀਬ ਲੋਕ ਪਰਿਵਾਰ ਬਸ ਸਕਦੇ ਆ, ਕਿ ਉਹਨਾਂ ਨੂੰ ਕਿਉਂ ਨਹੀਂ ਦਿੱਤੇ ਜਾਂਦੇ?
ਹੂੰ ਹੂੰ
ਇਹਦੇ ਬਾਰੇ ਸਭ ਦਾ ਚੁੱਪ ਹੋਣਾ ਇੱਕ ਕੁਐਸਚਨ ਮਾਰਕ ਹੈ।
ਉਂਝ ਡਰਾਮੇ ਬਹੁਤ ਵੱਡੇ ਨੇ।
ਜੀ।
ਇਸ ਤੋਂ ਪਹਿਲਾਂ ਪਤਾ ਕੀ ਹੋਇਆ ਸੀ?
ਜੀ।
ਇੱਕ ਸੁਪਰੀਮ ਕੋਰਟ ਨੇ ਫੈਸਲਾ ਕੀਤਾ Jai Singh versus state of Haryana 'ਚ।
ਹੂੰ ਜੀ।
ਉਹਨਾਂ ਨੇ ਇਹ ਕਿਹਾ ਕਿ ਬਈ ਜਿਹੜੀ ਜ਼ਮੀਨ ਹੈ ਪੰਚਾਇਤ ਦੀ, ਸ਼ਾਮਲਾਟ ਜ਼ਮੀਨ ਹੈ, ਕਨਸਟੀਟਿਊਸ਼ਨ ਬੈਂਚ ਦਾ ਫੈਸਲਾ ਹੈ ਜਿਹੜਾ ਸਾਰੇ ਹਿੰਦੁਸਤਾਨ ਤੇ ਲਾਗੂ ਹੋਣਾ, ਕਨਸਟੀਟਿਊਸ਼ਨ ਜਿਹੜਾ ਕਿ ਕੋਈ ਉਹਦੀ ਦਲੀਲ ਅਪੀਲ ਨਹੀਂ, ਕਿ ਬਈ ਜਿਹੜੀ ਪੰਚਾਇਤ ਦੀ ਜ਼ਮੀਨ ਹੈ ਉੱਨੀ ਸੌ ਬਾਹਠ ਤੋਂ ਬਾਅਦ ਉਹ ਜ਼ਮੀਨ ਦੇ ਉੱਤੇ ਸਿਰਫ ਤੇ ਸਿਰਫ ਪੰਚਾਇਤ ਦਾ ਅਧਿਕਾਰ ਹੈ, ਇਹਨੂੰ ਆਈਸੋਲੇਟ ਨਹੀਂ ਕਰਿਆ ਜਾ ਸਕਦਾ।
ਜੀ। ਹੂੰ ਜੀ। ਆਈਸੋਲੇਟ ਨਹੀਂ ਕੀਤਾ ਜਾ ਸਕਦਾ।
ਆਈਸੋਲ ਕਿਉਂਕਿ ਲੋਕਾਂ ਨੇ ਪੰਚਕੂਲਾ ਏਰੀਆ, ਮੋਹਾਲੀ ਏਰੀਆ ਵਿੱਚ ਨਵੇਂ ਪਲਾਟ ਦੇਤੇ ਸੀ ਤੇ ਉਹ ਨਵੇਂ ਪਲਾਟ ਦੇਣੇ ਕਰਕੇ ਨਾ ਆਹ ਲੋਕਾਂ ਨੇ ਵੇਚਤੇ ਸੀ ਜਗ੍ਹਾ ਉਹ ਪੰਚਾਇਤਾਂ ਦੀ।
ਹੂੰ ਜੀ।
ਆ ਸਾਡਾ ਵਿਕਲੀ ਜੀ ਪਹਿਲਾਂ ਪੰਚਾਇਤਾਂ ਨੂੰ ਵੇਚੀ ਹੋਈ ਹੈ ਲੋਕਾਂ ਨੇ, ਤਾਂ ਅਸੀਂ ਧੱਕੇ ਨਾਲ ਰੋਕੀ ਹੋਈ ਹੈ।
ਹੂੰ ਹੂੰ
ਉਹ ਜਗ੍ਹਾ ਵੇਚ ਕੇ ਉਹਨਾਂ ਨੇ ਸਭ ਕੁਝ ਬਣ ਗਿਆ। ਇੱਕ ਵਾਰ ਉਹਨਾਂ ਨੇ ਬੜਾ ਕਰਿਆ, ਉਹਦੇ ਬਾਅਦ ਵਿਧਾਨ ਸਭਾ 'ਚ ਨਹੀਂ ਲੈ ਕੇ ਆਏ ਭਗਵੰਤ ਮਾਨ ਸਰਕਾਰ, ਉਹਦੇ ਵੀ ਲੈ ਕੇ ਆਉਂਦੇ ਕਿ ਜੀ ਆਹ ਭਾਈ ਇੱਕ ਸੁਪਰੀਮ ਕੋਰਟ ਦਾ ਫੈਸਲਾ ਇਹਨੂੰ ਕਿਵੇਂ ਲਾਗੂ ਕਰੀਏ।
ਜੀ। ਹੂੰ
ਇਹਨਾਂ ਨੇ ਇੱਕ ਵਾਰ ਜ਼ਮੀਨਾਂ ਛਡਾਈਆਂ, ਪੈਂਤੀ ਚਾਲੀ ਏਕੜ ਛਡਾਏ ਕਿਸੇ ਦੇ, ਅਸੀਂ ਜੀ ਦੋ ਹਜ਼ਾਰ ਏਕੜ ਛਡਾ ਲਏ। ਉਸ ਤੋਂ ਬਾਅਦ ਉਸ ਤੋਂ ਬਾਅਦ ਕਿਆ ਐਕਟ ਚੁੱਪ ਹੋ ਗਿਆ? ਕਿਆ ਸੁਪਰੀਮ ਕੋਰਟ ਨੇ ਫੈਸਲਾ ਬਦਲ ਦਿੱਤਾ?
ਹੂੰ
ਕੁਝ ਵੀ ਨਹੀਂ ਹੋਇਆ। ਬਾਕੀ ਫੇਰ ਗੱਲ ਸੀਗੀ ਕਿ ਜਿਹੜੇ ਲੋਕ ਇਸ ਜ਼ਮੀਨਾਂ ਨੂੰ ਵਾਹੁੰਦੇ ਆ ਉਹ ਕਿਹੜੇ ਆ ਜੀ ਵਿਚਾਰੇ ਗਰੀਬ, ਜਿਹਦਾ ਕਿੱਲਾ ਹੈ, ਕਨਾਲ ਹੈ, ਵਿੱਘਾ ਹੈ, ਅੱਧਾ ਵਿੱਘਾ ਹੈ, ਸਵਾ ਵਿੱਘਾ, ਆਹ ਕੁਛ ਹੈ ਵਿਚਾਰਿਆਂ ਪਾ।
ਹੂੰ ਉਹ ਆਪਣੀ ਜ਼ਮੀਨ 'ਚ ਘਰ ਨਹੀਂ ਬਣਾ ਸਕਦਾ।
ਨਹੀਂ, ਉਹ ਜ਼ਮੀਨ ਜਿਹੜੀ ਵਾਹੁੰਦੇ ਨੇ ਪੰਚਾਇਤ ਦੀ ਨੂੰ, ਸੁਪਰੀ ਇਹ ਕਹਿਣ ਲੱਗੇ ਇਹਨੂੰ ਛੱਡੋ।
ਹੂੰ ਹੂੰ
ਸੁਪਰੀਮ ਕੋਰਟ ਨੇ ਕਿਤੇ ਨਹੀਂ ਕਿਹਾ ਕਿ ਉਹਨੂੰ ਵਰਤਿਆ ਨਹੀਂ ਜਾ ਸਕਦਾ ਸਾਂਝੇ ਪਰਪਸ ਲਈ।
ਹੂੰ
ਪਿੰਡ ਵਾਲੇ ਚਾਹੁੰਦੇ ਯਾਰ ਸਾਡੇ ਪਿੰਡ ਦੇ ਗਰੀਬ ਐ, ਅਸੀਂ ਇਹਨਾਂ ਨੂੰ ਢੇਰ ਲਾਉਣ ਨਹੀਂ ਦੇਣੀ, ਪੰਚਾਇਤ ਦੇ ਸਕਦੀ ਹੈ।
ਜੀ।
ਉਹ ਕਹਿੰਦੇ ਸਿਰਫ ਵੇਚੀ ਨਹੀਂ ਜਾ ਸਕਦੀ।
ਹੂੰ
ਵੇਚੀ ਹੋਈ ਤਾਂ ਮੋਹਾਲੀ ਏਰੀਏ 'ਚ ਕਿਸੇ ਨੇ ਵੀ ਕੋਈ ਹੁਣ ਤੱਕ ਬੋਲਿਆ ਨਹੀਂ, ਕੋਈ ਉਹਨਾਂ ਤੇ ਐਕਸ਼ਨ ਨਹੀਂ ਲਿਆ। ਤੇ ਆਹ ਨਵਾਂ ਸਾਡੇ ਨਾਲ ਪੂਡਾ ਪਾਤਾ, ਗਮਾਡਾ ਪਾਤਾ ਕਿ ਬਈ ਤੁਸੀਂ ਘਰ ਵੀ ਨਹੀਂ ਬਣਾ ਸਕਦੇ।
ਹੂੰ
ਹੁਣ ਤੁਸੀਂ ਮੈਨੂੰ ਦੱਸੋ, ਬਾਹਰ ਕੰਸਟਰਕਸ਼ਨ ਹੋ ਨਹੀਂ ਸਕਦੀ ਇਹਨਾਂ ਅਨੁਸਾਰ, ਕਿੱਥੋਂ ਪਲਾਟ ਮਿਲਣਗੇ ਬੇਜ਼ਮੀਨਾਂ ਨੂੰ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਤੁਸੀਂ ਸਦੀਆਂ ਤੋਂ ਸਰਕਾਰਾਂ ਬਣਾਉਂਦੇ ਹੋ ਆਏ ਆ ਰਹੇ ਹੋ।
ਹੂੰ
ਹੁਣ ਤੇ ਚਲੋ ਇਨਕਲਾਬੀ ਸਰਕਾਰ ਆਈ ਸੀ, ਹੁਣ ਤੇ ਬਦਲਾਅ ਦੀ ਸਰਕਾਰ ਆਈ ਸੀ।
ਜੀ। ਹੂੰ
ਉਨਾਸੀ ਪਰਸੈਂਟ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਸੀ, ਜਿਹਦੇ ਵੀ ਦਲਿਤ ਨੇ ਮੋਸਟਲੀ, ਜਿਹਦੇ ਪਛੜੀਆਂ ਜਾਤੀਆਂ ਨੇ ਆਪ ਨੂੰ ਵੋਟ ਪਾਈ ਸੀ।
ਜੀ।
ਕਿਆ ਇਹਨਾਂ ਦਾ ਹੁਣ ਫਰਜ਼ ਨਹੀਂ ਬਣਦਾ? ਮੈਂ ਤਾਂ ਇਹਨਾਂ ਦੀਆਂ ਅੱਖਾਂ ਖੋਲ੍ਹ ਰਿਹਾ, ਮੈਂ ਤਾਂ ਉਹਨੂੰ ਦੱਸ ਰਿਹਾ ਵੀ ਭਾਈ ਇਹ ਹੋ ਸਕਦਾ।
ਹੂੰ ਹੂੰ
ਤੇ ਫਿਰ ਇਹਦੇ ਪਿੱਛੇ ਝਗੜਾ ਖੜਾ ਕਰ ਦੇਣਗੇ ਜ਼ਿਮੀਂਦਾਰ ਤੇ ਨਾਨ ਜ਼ਿਮੀਂਦਾਰ ਦਾ।
ਜੀ।
ਇਹ ਇਹਨਾਂ ਦਾ ਕੰਮ ਸੂਤ ਹੈ।
ਹੂੰ
ਜਿਹੜੀ ਹੁਣ ਆ ਬੈਲਟ ਹੈ, ਮੈਂ ਤੁਹਾਨੂੰ ਕਹਿਣਾ ਹੈ, ਮੋਹਾਲੀ ਦੇ ਜ਼ਿਲ੍ਹੇ ਤੋਂ ਲੱਗ ਕੇ ਉਹ ਮਨਸਾਲੀ ਤੱਕ ਜਾਂਦੀ ਹੈ, ਇਹ ਪਹਿਲਾਂ ਤਾਂ ਖਰੀਦ ਲਈ ਗਈ।
ਹੂੰ ਜੀ। ਅੱਛਾ ਜੀ।
ਇਹ ਦਫਾ ਚਾਰ ਵਾਲੀ ਜ਼ਮੀਨ ਸੀ ਜਿਹੜੀ ਖਰੀਦੀ ਤਾਂ ਚਲੋ ਨਹੀਂ ਸੀ ਜਾ ਸਕਦੀ।
ਹੂੰ
ਫਿਰ ਦਫਾ ਚਾਰ ਦੇ ਵਿੱਚ ਕੋਈ ਆਪਣੀ ਬੱਕਰੀ ਬਾਲ ਲੈਂਦਾ ਸੀ, ਉਹਦੇ ਉੱਤੇ ਵਿਚਾਰੇ ਤੇ ਕੇਸ ਦਰਜ ਹੁੰਦਾ ਹੈ।
ਹੂੰ
ਇਹਨਾਂ ਨੇ ਕੀ ਕੀਤਾ, ਹੁਣ ਨਵੀਂ ਗੱਲ ਦੇਖੋ, ਐਡਵਰਟਾਈਜ਼ਮੈਂਟ ਕਿੱਡੀ ਕਿੱਡੀ ਆ ਰਹੀ ਹੈ ਕਿ ਡੇਢ ਕਰੋੜ ਦਿਓ ਜੀ ਕਿੱਲੇ ਦਾ, ਹੋਰ ਟੈਕਸ ਦਿਓ, ਤੁਸੀਂ ਆਪਣਾ ਮਕਾਨ ਬਣਾਓ ਕਿੱਲੇ ਵਿੱਚ।
ਇੱਕ ਪਾਸੇ ਪੰਜ ਮਰਲੇ ਵਾਲਿਆਂ ਨੂੰ ਪੰਚਾਇਤਾਂ ਦੇਣ ਨੂੰ ਤਿਆਰ ਹੈ, ਇੱਕ ਪਾਸੇ ਤੁਸੀਂ ਇੱਕ ਕਿੱਲੇ ਵਾਲੇ ਨੂੰ ਡੇਢ ਕਰੋੜ ਵਿੱਚ ਇੱਕ ਪਲਾਟ ਦੇ ਕੇ ਉਹਨੂੰ ਕਮਰਸ਼ੀਅਲ ਵੀ ਅਲਾਉ ਕਰ ਰਹੇ ਹੋ।
ਉੱਥੇ ਐਕਟੀਵਿਟੀਜ਼ ਹੋਣੀਆਂ ਸ਼ੁਰੂ ਹੋਣਗੀਆਂ।
ਹੋ ਗਈਆਂ।
ਹੂੰ।
ਅੱਛਾ, ਜਿਹੜੀਆਂ ਸੜਕਾਂ ਵੱਡੀਆਂ ਸੱਠ ਸੱਠ ਫੁੱਟੀਆਂ, ਉਹ ਸਾਡੇ ਪਿੰਡ ਹੈ ਬਾਈ ਫੁੱਟ ਬੜੀ ਹੱਦ ਚਾਰ ਗੱਠੇ ਦਾ ਰਸਤਾ ਹੈ।
ਹੂੰ।
ਸੱਠ ਸੱਠ ਫੁੱਟੀਆਂ ਸੜਕਾਂ ਕਿੱਥੋਂ ਬਣ ਰਹੀਆਂ? ਸਰਕਾਰੀ ਉਹੀ ਜ਼ਮੀਨ ਚੋਂ, ਸਾਡੇ ਜੰਗਲਾਂ ਚੋਂ। ਉਹ ਜੰਗਲ ਤੇ ਰੁਜ਼ਗਾਰ ਖੜਾ ਲੋਕਾਂ ਦਾ, ਲੋਕ ਬੱਬੜ ਵੱਢਦੇ ਸੀ, ਮੱਝਾਂ ਗਾਇਆਂ ਲੈ ਕੇ ਜਾਂਦੇ ਸੀ, ਲੱਕੜਾਂ ਉੱਥੋਂ ਲੈਂਦੇ ਆ।
ਹੂੰ।
ਅੱਜ ਸਾਰੇ ਪਿੰਡਾਂ ਦਾ ਰੁਜ਼ਗਾਰ ਉੱਥੇ ਖੜਾ ਹੈ।
ਹੂੰ।
ਉਲਟਾ ਇਹਨਾਂ ਦੀਆਂ ਜ਼ਮੀਨਾਂ ਤੇ ਕੁਛ ਕੁ ਬਿਊਰੋਕਰੇਟਸ ਨੇ ਪੰਚਾਇਤ ਵਾਲੀ ਜ਼ਮੀਨ ਤੇ ਵੀ ਕਬਜ਼ੇ ਕਰ ਲਏ। ਕੰਡਿਆਲੀਆਂ ਤਾਰਾਂ ਨਹੀਂ ਲੱਗੀਆਂ, ਸਿਰਫ ਬਿਜਲੀ ਵਾਲੀਆਂ ਤਾਰਾਂ ਲਾਤੀਆਂ। ਕੋਈ ਬੰਦਾ ਉੱਥੇ ਜਾ ਨਹੀਂ ਸਕਦਾ।
ਹੂੰ।
ਉੱਥੇ ਗਤੀਵਿਧੀ ਕੀ ਹੋ ਰਹੀ ਹੈ ਕਿਸੇ ਨੂੰ ਨਹੀਂ ਪਤਾ, ਸਿਰਫ ਐਡ ਆਉਂਦੀ ਹੈ। ਚੰਡੀਗੜ੍ਹ ਤੋਂ ਵੀਹ ਕਿਲੋਮੀਟਰ ਦੂਰੀ ਤੇ ਤੁਸੀਂ ਆਪਣਾ ਏਕੜ ਦਾ ਪਲਾਟ ਲਓ।
ਹੂੰ।
ਇੱਕ ਪਾਸੇ ਲੋਕ ਇੰਚ ਇੰਚ ਜਗ੍ਹਾ ਨੂੰ ਤਰਸ ਨੇ, ਇਹ ਇੱਕ ਇੱਕ ਏਕੜ ਵਿੱਚ ਤੁਹਾਨੂੰ ਹਾਊਸ ਬਣਾਉਣ ਨੂੰ ਦੇ ਰਹੇ। ਉਹ ਹਾਊਸ ਕਿਹਦੇ ਬਣਨਗੇ?
ਹੂੰ।
ਤੇਰੇ ਮੇਰੇ ਨਹੀਂ ਬਣਨੇ।
ਪੂੰਜੀਪਤੀਆਂ ਦੇ, ਪੂੰਜੀਪਤੀਆਂ ਦੇ।
ਡੇਢ ਕਰੋੜ ਕਿੱਥੋਂ ਦੇਗਾ ਕੋਈ ਮੁਲਾਜ਼ਮ ਬੰਦਾ? ਮੁਲਾਜ਼ਮ ਕਿੱਥੇ ਜਾਣਗੇ? ਇਹ ਲੋਕ ਕਿੱਥੇ ਜਾਣਗੇ? ਜ਼ਿਮੀਂਦਾਰ ਕਿੱਥੇ ਜਾਏਗਾ? ਇਹ ਆ ਤੇ ਅਲਾਉ ਕਰੋ, ਉਹਦਾ ਪਿੰਡ ਜ਼ਿਮੀਂਦਾਰਾਂ ਨੂੰ ਵੀ ਅਲਾਉ ਕਰੋ ਬਈ ਭਾਈ ਇਹਦੇ ਵਿੱਚੋਂ ਤੁਸੀਂ ਆਪਣੇ ਜਿਹੜਾ ਇੱਕ ਏਕੜ ਹੈ, ਅੱਧੇ ਏਕੜ ਵਿੱਚ ਇਕੋ ਐਨਵਾਇਰਮੈਂਟ ਆਪਣਾ ਸ਼ੁਰੂ ਕਰ ਸਕਦੇ ਹੋ, ਸ਼ੁਰੂ ਕਰੋ।
ਤੁਸੀਂ ਵੀ ਆਪਣਾ ਸ਼ੁਰੂ ਕਰ ਸਕਦੇ। ਹੂੰ।
ਉਹਨਾਂ ਨੂੰ ਅਲਾਉ ਨਹੀਂ ਨਾ ਫੇਰ ਕਿੱਥੋਂ? ਹੁਣ ਇਹਨਾਂ ਨੇ ਜਿਹੜਾ ਪਿੱਛੇ ਕਰਿਆ ਐਡ ਆਉਂਦੀ ਉਹਦੇ ਵਿੱਚ ਕਿ ਉੱਥੇ ਵੱਡਾ ਪੂਲ ਹੋਏਗਾ, ਉਸ ਜਗ੍ਹਾ ਤੇ ਵੱਡੇ ਤੁਹਾਨੂੰ ਰੈਸਟੋਰੈਂਟ ਹੋਣਗੇ, ਉਸ ਜਗ੍ਹਾ ਤੇ ਕਲੱਬ ਹੋਣਗੇ।
ਹੂੰ। ਹੂੰ।
ਜੰਗਲ ਵਰਤੋਗੇ ਤੁਸੀਂ ਇਸ ਗੱਲ ਲਈ। ਤੇ ਲੋਕਾਂ ਨੂੰ ਜਦੋਂ ਪੰਚਾਇਤਾਂ ਰੈਜੋਲੂਸ਼ਨ ਪਾ ਕੇ ਦਿੰਦੀਆਂ ਨੇ, ਜ਼ਮੀਨਾਂ ਪਈਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਕਬਜ਼ਾ ਕਰਦਾ, ਮੈਂ ਅਨੁਸੂਚਿਤ ਜਾਤੀਆਂ ਇਹ ਬਾਕੀਆਂ ਨੂੰ ਦੱਸ ਰਿਹਾ ਜਿਨ੍ਹਾਂ ਨੇ ਬਦਲਾਅ ਕਰਨ ਲਈ ਉਹ ਲਿਆ, ਪਰ ਲੋਕ ਚੁੱਪ ਹੋ ਜਾਣ, ਲੋਕ ਮਰ ਜਾਣ, ਇਹ ਵੀ ਗੱਲ ਮਾੜੀ ਹੈ।
ਹੂੰ।
ਇਸ ਲਈ ਉਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਵੀ ਜਦੋਂ ਜ਼ਮੀਨਾਂ ਪਈਆਂ ਨੇ, ਜ਼ਮੀਨਾਂ ਪੰਚਾਇਤਾਂ ਦੇਣ ਨੂੰ ਤਿਆਰ ਨੇ, ਉਹ ਸਾਨੂੰ ਕਿਉਂ ਨਹੀਂ ਪਲਾਟ ਦਿੱਤੇ ਜਾਂਦੇ?
ਹੂੰ। ਹੂੰ। ਹੂੰ।
ਉਹਨਾਂ ਵੀ ਕੋਈ ਕੰਡੀਸ਼ਨ ਨਹੀਂ ਹੋਣੀ ਚਾਹੀਦੀ, ਭਾਵੇਂ ਸਾਰੇ ਪਿੰਡ ਨੂੰ ਦੇ ਦਿਓ। ਹੁਣ ਆਉਣ ਵਾਲੇ ਸਮੇਂ ਵਿੱਚ ਮੈਨੂੰ ਇਹ ਦੱਸੋ, ਪਿੰਡ ਹੈ, ਇਹ ਕਹਿੰਦੇ ਨੇ ਅੰਦਰ ਢੇਰ ਨਹੀਂ ਲਾ ਸਕਦੇ, ਇਹ ਵੀ ਅਗਲਾ ਪਬਲਿਕ ਨਿਊਸੈਂਸ ਵਿੱਚ ਕੇਸ ਪਾ ਦਿੰਦਾ ਐਸ ਡੀ ਐਮ ਦੇ ਕਿ ਜੇ ਨਾ ਢੇਰ ਲਾ ਲਿਆ ਮੈਨੂੰ ਮੁਸ਼ਕ ਆਉਂਦਾ, ਬਿਮਾਰੀ ਦਾ ਖਤਰਾ ਹੈ, ਤੁਸੀਂ ਲਾ ਨਹੀਂ ਸਕਦੇ।
ਹੂੰ। ਹੂੰ। ਹੂੰ।
ਉਹ ਫਿਰ ਢੇਰ ਕਿੱਥੇ ਲੱਗੂਗਾ?
ਜੀ। ਹੂੰ।
ਇੱਥੇ ਪਚਾਨਵੇਂ ਪਰਸੈਂਟ ਲੋਕਾਂ ਦਾ ਰੁਜ਼ਗਾਰ ਮੱਝਾਂ ਗਾਇਆਂ ਤੇ ਹੈ, ਦੁੱਧ ਤੇ ਹੈ ਜੀ ਸਾਰੇ।
ਹਾਂ, ਨਹੀਂ ਬਿਲਕੁਲ।
ਤੇ ਤੇ ਜੇ ਦੁੱਧ ਤੇ ਹੈ ਤਾਂ ਉਹਨਾਂ ਨੇ ਮੱਝਾਂ ਗਾਇਆਂ ਬੱਕਰੀਆਂ ਰੱਖਣੀਆਂ ਨੇ, ਕਿੱਥੇ ਢੇਰ ਲਾਉਣਾ?
ਹੂੰ।
ਕਿਉਂ ਨਹੀਂ ਤੁਸੀਂ ਪੰਚਾਇਤਾਂ ਨੂੰ ਅਧਿਕਾਰ ਦਿੱਤਾ, ਜਾਂ ਕਿਉਂ ਨਹੀਂ ਤੁਸੀਂ ਕਹਿੰਦੇ ਕਿ ਸਾਰੇ ਪਿੰਡ ਦੇ ਹਰ ਇੱਕ ਘਰ ਨੂੰ ਪੰਜ ਪੰਜ ਮਰਲੇ ਦਾ ਢੇਰ ਲਈ ਜਾਂ ਦੋ ਦੋ ਮਰਲੇ, ਸਾਡਾ ਇੱਕ ਏਕੜ ਜਾਂਦਾ ਉਹਨੇ ਵਿੱਚ ਪਿੰਡ ਦਾ, ਦੋ ਏਕੜ ਚਲੇ ਜਾਣਗੇ।
ਹੂੰ।
ਕਿੱਥੇ ਸਾਡੀ ਆਹੀ ਸੱਤਰ ਆਹ ਸੌ ਏਕੜ ਪਈ ਹੈ ਜ਼ਮੀਨ, ਇਹ ਸੌ ਏਕੜ ਦੇ ਉੱਤੇ ਕਬਜ਼ਾ ਕਰਨ ਨੂੰ ਸਾਰੇ ਤਿਆਰ ਨੇ। ਬੜੇ ਫੋਨ ਆਉਂਦੇ ਨੇ ਸਾਰੇ ਕਿ ਅਸੀਂ ਇੱਕ ਵਾਰ ਖਰੀਦ ਲਈ ਜੀ, ਅਸੀਂ ਵੇਚਤੀ ਜੀ, ਤੁਸੀਂ ਕੁਛ ਨਹੀਂ ਕਰ ਸਕਦੇ। ਉਹ ਦੇਖੋ ਇੱਕ ਮਕਾਨ ਬਣਿਆ ਵਾ ਉੱਥੇ, ਦੇਖੋ ਪਰੇ, ਉਹ ਮਕਾਨ ਕਬਜ਼ਾ ਕਰਨ ਲਈ ਬਣਾਇਆ ਸੀਗਾ।
ਜੀ। ਹੂੰ।
ਬਣਾਇਆ ਕਿਹਨੇ ਸੀ? ਕੈਪਟਨ।
ਕੈਪਟਨ ਦਾ ਰਿਸ਼ਤੇਦਾਰ ਸੀ ਕੋਈ, ਉਹਨਾਂ ਨੇ ਜ਼ਮੀਨ ਖਰੀਦੀ।
ਹੂੰ।
ਉਹ ਕਹਿੰਦੇ ਅਸੀਂ ਜ਼ਮੀਨ ਖਰੀਦੀ ਹੋਈ ਹੈ ਤੁਹਾਡੀ ਇਹ ਨਦੀ ਸਾਰੀ ਸਾਰੀ ਗ੍ਰੈਬ।
ਅੱਛਾ। ਹੂੰ।
ਹੁਣ ਤੁਸੀਂ ਦੱਸੋ ਜੀ, ਜੇ ਕੋਈ ਬੋਲਦਾ ਉਹਨੂੰ ਤੰਗ ਕਰਕੇ ਉਹ 'ਤੇ ਕੇਸ ਪਾ ਦਿਓ ਜੀ, ਉਹਨੂੰ ਇਹ ਕਰ ਲਓ ਉਹਨੂੰ, ਕਿਉਂਕਿ ਦੇਖੋ ਇਹਦਾ ਚਲਾਨ ਹੈ ਕਿਸੇ ਦਾ ਵੀ ਕਰ ਦਿਓ ਜਾਂ ਗੱਡੀ ਦੇ ਕਰਨ ਤੇ ਆਉਣ।
<laughs> ਠੀਕ ਹੈ।
ਲੋਕ ਬੋਲਣ ਤੋਂ ਹਟ ਗਏ।
ਹੂੰ।
ਪਰ ਇਹ ਬਹੁਤ ਜ਼ਿਆਦਾ ਹੈ ਇਸ ਕੰਡੀਸ਼ਨ ਬਾਰੇ, ਇਹ ਬਾਰੇ ਸੁਚੇਤ ਹੋਣ ਦੀ ਲੋੜ ਹੈ ਜੋ ਕੁਝ ਹੋ ਰਿਹਾ ਹੈ ਇਹ ਆਲ ਦੁਆਲੇ 'ਚ। ਮੈਂ ਤਾਂ ਇਹ ਕਹਿਣਾ ਕਿ ਇਹਦੇ ਲਈ ਕੋਈ ਨਾ ਕੋਈ ਆ ਯੂਨੀਅਨ ਆ, ਜੇ ਬਾਈ ਜੀ ਇਹ ਚਾਹਣ, ਜੇ ਏਜੰਸੀਆਂ ਦੇ ਕੁਛ ਲੋਕ ਨਾ ਹੋਣ, ਜਿਵੇਂ ਸ਼ੰਭੂ ਦੇ ਉੱਤੇ ਇਕੱਠ ਹੈ, ਔਰ ਮੈਂ ਦੱਸਦਾ ਇਹ ਸੱਚ ਹੋਊਗਾ, ਇਹ ਇਲਾਕਿਆਂ ਦੇ ਲੋਕ ਆਖਰਕਾਰ ਜਾਣਾ ਗਲ ਗੁੱਠਾ ਆਊਗਾ।
ਹੂੰ। ਹੂੰ। ਜੀ। ਹੂੰ।
ਜਦ ਨੇ ਨਿਆਣਿਆਂ ਨੂੰ ਉਹਨਾਂ ਦੇ ਵੱਡੀਆਂ ਗੱਡੀਆਂ ਨਾ, ਕਰੋੜੀ ਅਰਬੀ ਗੱਡੀਆਂ ਮਾਰ ਮਾਰ ਕੇ ਸੱਟਾਂ ਲੰਘਣਗੀਆਂ, ਜਦੋਂ ਇੱਥੇ ਅਯਾਸ਼ਗਾਹਾਂ ਹੋਣਗੀਆਂ ਤਾਂ ਇਹ ਲੋਕ ਜਦ ਉੱਠਣਗੇ ਨਾ, ਫਿਰ ਇਹ ਵੀ ਇਕੱਠ ਕਿਸੇ ਦਿਨ ਇਹਨਾਂ ਦੇ ਮਕਾਨਾਂ ਨੂੰ ਇਹ ਫਾਰਮ ਹਾਊਸ ਨੂੰ ਢਾਏਗਾ।
ਮਧੇਰੇ ਚੱਲਣਗੇ। ਹੂੰ।
ਲੈਣ ਨੂੰ ਤਾਂ ਸਾਰੇ ਤਿਆਰ ਨੇ, ਲੈਣ ਨੂੰ ਤਾਂ ਮੈਂ ਵੀ ਤਿਆਰ ਹੋ ਸਕਦਾ, ਮੇਰੇ ਪਾਸ ਜ਼ਮੀਨ ਆ, ਮੈਂ ਕਹੂੰਗਾ ਮੈਂ ਵੀ ਵੇਚ ਕੇ ਉੱਥੇ ਲੈਣ ਲਈ ਡੇਢ ਏਕੜ ਦਾ।
ਹੂੰ। ਹੂੰ।
ਪਰ ਇਹ ਸੁਸਾਇਟੀ ਵਿੱਚ ਇਨਬੈਲੈਂਸ ਹੋ ਰਿਹਾ ਹੈ।
ਹੂੰ, ਅਸਲ ਗੱਲ ਇਨਬੈਲੈਂਸ ਹੈ।
ਇਨਬੈਲੈਂਸ ਨਹੀਂ ਹੋਣਾ ਚਾਹੀਦਾ।
ਹੂੰ।
ਇਨਬੈਲੈਂਸ ਤੁਹਾਨੂੰ ਬਹੁਤ ਖਰਾਬ ਕਰੇਗਾ। ਇਕੋ এনवायरमेंਟ ਜੀ ਫਾਰਮ ਹਾਊਸ ਬਣਾ ਕੇ ਰਹੇਗਾ।
ਹੂੰ।
ਤੁਸੀਂ ਸੱਪ ਨੂੰ ਅਲਾਉ ਕਰੋਗੇ ਆਪਣੇ ਉੱਥੇ ਆਉਣ ਲਈ ਵੀ ਆ ਜਾ ਭਾਈ ਪਾਣੀ ਪੀ ਲੈ?
ਆਹ ਗੱਲ ਬੜੀ ਵਧੀਆ ਕਹੀ ਤੁਸੀਂ।
ਹਾਂ, ਤੁਸੀਂ ਚਾਹਿਆਂ ਨੂੰ ਅਲਾਉ ਕਰੋਗੇ? ਤੁਸੀਂ ਜੰਗਲੀ ਜਾਨਵਰ, ਤੁਸੀਂ ਤਾਰਾਂ ਲਾ ਕੇ ਅਸੀਂ ਜੰਗਲੀ ਜਾਨਵਰ ਅਲਾਉ ਕਰੋਗੇ ਵੀ ਆ ਜਾ? ਤੁਸੀਂ ਗਿੱਦੜਾਂ ਨੂੰ ਕੂਕਾਂ ਮਾਰਨ ਤੋਂ ਹਟਾਓਗੇ? ਕੀ ਕਰੋਗੇ? ਕੁਝ ਨਹੀਂ ਰਹੇਗਾ ਉੱਥੇ। ਤੇ ਕੁਦਰਤ ਤੇ ਖਿਲਵਾੜ ਸਾਨੂੰ ਪਹਿਲਾਂ ਹੀ ਬਹੁਤ ਮਹਿੰਗੀ ਪੈ ਰਹੀ ਹੈ।
ਹੂੰ।
ਇਹ ਇੱਕ ਕੁਦਰਤ ਨਾਲ ਖਿਲਵਾੜ ਹੈ, ਇਹਦੇ ਬਾਰੇ ਸਭ ਤੋਂ ਦੁਖਾਂਤ ਇਹ ਹੈ।
ਹੂੰ।
ਚਲੋ ਮਾੜਾ ਚੰਗਾ ਕਾਨੂੰਨ ਹੈ, ਸੁਪਰੀਮ ਕੋਰਟ ਨੇ ਪਾਸ ਕਰਤਾ ਹੋਵੇ, ਹੋਰ ਨੇ ਪਾਸ ਕਰਤਾ, ਮੰਨ ਲਿਆ ਗੱਲ ਯਾਰ, ਉਹਨੂੰ ਡਿਸਕਸ ਤੇ ਹੋਣਾ ਚਾਹੀਦਾ।
ਹੂੰ।
ਵਿਧਾਨ ਸਭਾ ਕਾਹਦੇ ਲਈ ਹੁੰਦੀ ਹੈ? ਐਮ ਐਲ ਏ ਮੰਤਰੀ ਕਾਹਦੇ ਲਈ ਹੁੰਦੇ? ਤੁਸੀਂ ਤਾਂ ਉਹਨਾਂ ਨੂੰ ਰੱਖ ਲਿਆ ਗ੍ਰਾਂਟਾਂ ਦੇਣ ਨੂੰ, ਤੁਸੀਂ ਤੇ ਰੱਖ ਲਿਆ ਵੀ ਸਾਡੇ ਭੋਗ ਤੇ ਆਇਆ ਕਿ ਨਹੀਂ ਆਇਆ, ਤੁਸੀਂ ਤੇ ਇਹ ਕਹਿੰਦੇ ਵੀ ਉਹਦੀ ਜਿੰਦਾਬਾਦ ਮੁਰਦਾਬਾਦ ਕਿਵੇਂ ਕਰਨੀ ਹੈ, ਤੁਸੀਂ ਤੇ ਇਵੇਂ ਕਹਿੰਦੇ ਹੋ ਸਾਡਾ ਫਲਾਣੇ ਗੈਂਗ ਦੀ ਉਹਦੇ ਨਾਲ ਗੱਲਬਾਤ ਕਿੰਨੀ ਕੁ ਹੈ, ਤੁਸੀਂ ਤੇ ਉਹਨਾਂ ਤੋਂ ਚਾਹੁੰਦੇ ਹੋ ਕਿ ਸਾਨੂੰ ਨੌਕਰੀ ਕਿਵੇਂ ਦੇ ਦੂਗਾ। ਇਹ ਕੰਮ ਨਹੀਂ ਇਹਨਾਂ ਦੇ।
ਹੂੰ।
ਮੋਹਰ ਤਾਂ ਲਾ ਆਉਂਦੇ ਹੋ ਇਸ ਲੋਕਤੰਤਰ ਦੀ। ਉਹਨਾਂ ਦਾ ਕੰਮ ਹੈ ਸਿਰਫ ਵਿਧਾਨ ਸਭਾ 'ਚ ਚੀਜ਼ਾਂ ਡਿਸਕਸ ਕਰਨੀਆਂ, ਕਾਨੂੰਨ ਕਰਨੇ, ਕੀ ਚੀਜ਼ ਗਲਤ ਹੈ ਕੀ ਚੀਜ਼ ਠੀਕ ਹੈ, ਇਹਦਾ ਨਿਰਣਾ ਲੈਣਾ। ਇਹ ਨਿਰਣਾ ਕੋਈ ਵੀ ਨਹੀਂ ਲੈ ਰਿਹਾ ਤੇ ਸਾਡਾ ਇਲਾਕਾ ਉੱਜੜ ਰਿਹਾ, ਬਿਲਕੁਲ ਉੱਜੜ ਰਿਹਾ।
ਜੀ।
ਹਰ ਰੋਜ਼ ਨਾ ਦਸ ਦਸ ਵੀਹ ਵੀਹ ਤੀਹ ਤੀਹ ਗੱਡੀਆਂ ਉਰਾ ਆਉਂਦੀਆਂ ਵੱਡੀਆਂ ਵੱਡੀਆਂ, ਜ਼ਮੀਨ ਵਿਕਾਊ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ।
ਅੱਛਾ, ਆ ਰਸਤੇ 'ਚ ਵੀ ਬੋਰਡ ਲੱਗੇ ਦੇਖੇ ਮੈਂ।
ਹਾਂ ਹਾਂ ਉਹ ਵੀ ਅਕਵਾਇਰ ਕਿਵੇਂ ਕਰ ਲਾਂਗੇ ਅਸੀਂ, ਗਾਂਹ ਅਕਵਾਇਰ ਹੋ ਜਾਏਗੀ, ਇਹ ਅਸੀਂ ਕੁਝ ਹੋਰ ਕਰ ਲਈਏ।
ਹੂੰ।
ਬਿਊਰੋਕਰੇਟ ਨੂੰ ਸਭ ਪਤਾ ਹੈ। ਅੱਜ ਤੋਂ ਦਸ ਸਾਲ ਪਹਿਲਾਂ ਜੋ ਸਕੀਮਾਂ ਬਣੀਆਂ ਉਹਨਾਂ ਕੋਲ ਸਾਰੇ ਨਕਸ਼ੇ ਨੇ, ਨਕਸ਼ੇ ਹੀ ਉਸ ਤਰ੍ਹਾਂ ਬਣਾਉਣਾ ਉਹਨਾਂ ਨੇ।
ਹੂੰ।
ਆ ਮੈਂ ਸੁਣਿਆ ਕਿ ਦੇਵੀ ਲਾਲਾਂ ਦੀ ਵੀ ਹੈ ਉਰੇ ਦੋ ਸੌ ਕਿੱਲੇ ਕੋਈ ਹਰਿਆਣੇ ਦਿਆਂ ਦੀ।
ਜੀ।
ਹਾਂ ਕੋਈ ਦਿਲ ਹਾਂ ਹਾਂ ਦੋ ਜਿਹੜਾ ਨੋਟੀਫ ਇੱਕ ਹੋਰ ਨੋਟੀਫਿਕੇਸ਼ਨ ਆ ਉਹ ਹੈ ਦੋ ਚਾਰ ਹਜ਼ਾਰ ਉਹਦਾ, ਇੱਕ ਤਾਂ ਰੋਪੜ ਜ਼ਿਲ੍ਹੇ ਦੀ ਦੋ ਹਜ਼ਾਰ ਏਕੜ ਜ਼ਮੀਨ, ਇੱਕ ਦੋ ਹਜ਼ਾਰ ਸ਼ਾਇਦ ਨਵੇਂ ਸ਼ਹਿਰ ਦੀ ਹੈ, ਮੈਂ exact I am not knowing, ਇਹ ਆ ਗੜ੍ਹਸ਼ੰਕਰ ਦੀ ਹੈ।
ਇੱਥੇ। ਹੂੰ। ਜੀ। ਹੂੰ।
ਚਾਰ ਹਜ਼ਾਰ ਏਕੜ ਤਾਂ ਉਹਨਾਂ ਨੇ ਇਹੀ ਕਹਿ ਦਿੱਤਾ ਦੇਤੀ ਵੀ ਉਹਦੇ ਵਿੱਚ ਇਕੋ এনवायरमेंਟ ਡਿਵੈਲਪ ਹੋ ਸਕਦਾ।
ਹੂੰ।
ਬਹਾਨਾ ਕੀ ਹੈ? Eco environment, eco environment.
Eco environment, ecotourism.
ਹਾਂ, ਤੇ ਤੁਸੀਂ ecotourism ਲੋਕਾਂ ਨੂੰ ਤੁਸੀਂ ਆਪਣੇ ਵੀ ਖੇਤ ਵੀ ਕਹਿ ਦਿਓ ਭਾਈ ਆਪਣਾ ਮਕਾਨ ਪਾ ਲੈ, ਘੱਟੋ ਘੱਟ ਤੇਰੇ ਕਿੱਲੇ ਵੀ ਸਾਨੂੰ ਚਾਰ ਸੌ ਪੰਜ ਸੌ ਦਰਖਤ ਚਾਹੀਦਾ, ਉਧਰ ਨੂੰ ਚੱਲੋ।
ਹੂੰ ਉਧਰ ਨੂੰ ਚੱਲੋ, ਇੱਕੋ ਸਟੇ ਕਰ ਸਕਦਾ ਉਹ।
ਹਾਂ ਨਹੀਂ ਜੀ, ਸਾਡੀਆਂ ਜ਼ਮੀਨਾਂ ਹੈ, ਸਾਡੀ ਧਰਤੀ ਹੈ, ਅਸੀਂ ਉਹਦਾ ਘੱਟੋ ਘੱਟ ਪੰਜ ਚਾਰ ਹਜ਼ਾਰ ਸਾਲ ਤੇ ਜਿਹੜੇ ਲੋਕ ਰਹਿ ਰਹੇ, ਸਾਡਾ ਰਾਈਟ ਹੀ ਕੋਈ ਨਹੀਂ।
ਹੂੰ
ਉਹ ਰਾਈਟ ਰਹਿ ਗਿਆ ਵੱਡੇ ਜਿਹੜੇ ਪੂੰਜੀਪਤੀਆਂ ਦਾ, ਪੂੰਜੀਪਤੀ ਘਰਾਣਿਆਂ ਦਾ। ਐਸਾ ਪੂੰਜੀਪਤੀਆਂ ਘਰਾਣੇ ਵੱਡੇ ਵੱਡੇ ਸਟੋਰ ਬਣਨੇ ਇੱਥੇ। ਆ ਜਿਹੜੀਆਂ ਸੜਕਾਂ ਜਾ ਰਹੀਆਂ ਨਾ ਇੱਥੇ
ਹੂੰ ਆ ਹਾਈਵੇਜ਼ ਬਣ ਰਹੇ ਜਿਹੜੇ।
ਹਾਈਵੇ ਬਣ, ਇਹਨਾਂ ਬਾਰੇ ਡਿਸਕਸ਼ਨ ਕਰੀਏ ਕਦੇ ਕਿਸੇ ਨੇ? ਉਹ Punjab ਚੋਂ ਜਾ ਰਹੇ ਨੇ, ਵਿਧਾਨ ਸਭਾ 'ਚ ਪੁੱਛਣ ਵੀ ਜਿਹੜਾ ਹਾਈ ਭਾਈ ਹਾਈਵੇ ਜਾ ਰਹੇ ਇਹਦਾ ਕੋਈ ਨੁਕਸਾਨ ਕਿਆ ਹੈ?
ਹੂੰ
ਜੇ ਕੱਲ੍ਹ ਨੂੰ ਇਹਦੇ ਜੋਗਰਾਫੀਕਲ ਹਾਲਤ ਬਦਲਦੇ ਨੇ, ਪਾਣੀ ਖੜ੍ਹਦੇ ਨੇ, ਪਿੰਡਾਂ 'ਚ ਪਾਣੀ ਵੜਦੇ ਨੇ, ਤਾਂ ਉਹਦਾ ਕਰਨਾ ਕੀ ਹੈ? ਇਹ ਚੀਜ਼ਾਂ ਡਿਸਕਸ ਕਰਨੇ ਵਾਲੀਆਂ, ਸੈਮੀਨਾਰ ਕਰਨੇ ਵਾਲੀਆਂ ਗੱਲਾਂ ਨੇ ਇਹ।
ਜ਼ਮੀਨਾਂ ਜਿਹੜੀਆਂ, ਜਦੋਂ ਹਾਈਵੇ ਲੰਘਦਾ, ਅੱਧੀ ਇੱਧਰ ਰਹਿ ਗਈ, ਅੱਧੀ ਉੱਧਰ ਰਹਿ ਗਈ, ਪਾਣੀ ਦੇ ਨਿਕਾਸ ਦੀ ਸਮੱਸਿਆ ਆ ਗਈ।
ਹਾਂ, ਇੱਕ ਇੱਕ ਪਟਿਆਲੇ ਤੋਂ ਰੋਡ ਜਾ ਰਹੀ ਹੈ ਜਿਹਨਾਂ ਖਰੜਾ ਰੋਡ ਤੇ ਚੜ੍ਹਨਾ ਹੈ।
ਹੂੰ ਹੂੰ
ਮੈਂ ਉਹਨੂੰ ਕਹੂੰਗਾ ਪਹਿਲਾਂ ਇੱਕ ਐਸ ਵਾਈ ਐਲ ਸੀ ਖੂਨੀ ਨਹਿਰ, ਇੰਨਾ ਪਾਣੀ ਨਹੀਂ ਵਗਣਾ ਜਿੰਨਾ ਉਹਦੇ ਵੀ ਲਹੂ ਬਦਲ ਵਗ ਲਿਆ ਉਹਦੇ ਪਿੱਛੇ।
ਹੂੰ
ਇਹ ਖਟੜੇ ਨੇ ਉਹੀ ਲਹੂ ਬਣਾਉਣਾ ਜਿਹੜੀ ਆਹ ਲਾਈਨ ਜਾ ਰਹੀ ਹੈ।
ਹੂੰ
ਇੱਕ ਇੱਥੋਂ ਜਾ ਰਹੀ ਹੈ ਜੀ ਭਿਓਰੇ, ਤੁਸੀਂ ਦੇਖਿਆ ਹੋਣਾ ਨਵਾਂ ਪੁਲ ਲੱਗਣ ਲੱਗ ਪਿਆ, ਉਹ ਬੱਦੀ ਨੂੰ ਜਾਣੀ ਹੈ।
ਹੂੰ ਕਮੈਂਟ ਲੈ ਲਈਏ ਥੋੜੇ ਜਿਹੇ ਜੀ।
ਹਾਂ ਲੈ ਲਓ।
ਲਓ ਜੀ, ਕਰਿਓ ਕਮੈਂਟ। Punjab ਦੇ ਵਿੱਚ ਬਣ ਰਹੇ ਨੇ ਹਾਈਵੇਜ਼ ਔਰ Punjab 'ਚ ਚੱਲ ਰਹੇ ecotourism ਦੇ ਨਾਂ ਤੇ ਬਹੁਤ ਵੱਡਾ ਗੋਰਖ ਧੰਦਾ। ਐਡਵੋਕੇਟ ਸਰਬਜੀਤ ਸਿੰਘ ਜੀ ਨੇ ਇਹਨਾਂ ਗੱਲਾਂ ਦਾ ਕੀਤਾ ਪਰਦਾਫਾਸ਼। ਨਿਊ ਚੰਡੀਗੜ੍ਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਰਬਾਦੀ ਹੋਈ ਹੈ, ਪੜੋਲ ਵਗੈਰਾ ਪਿੰਡ ਜਿਹੜੇ ਜੀ ਆਲੇ ਦੁਆਲੇ ਜਿੰਨੇ, ਔਰ ਉੱਥੇ ਜਿਹੜੇ ਲੋਕਾਂ ਦੀ ਜ਼ਮੀਨ ਜਿਹੜੀ ਸੀਗੀ ਉਹਨਾਂ ਦਾ ਉਹਨਾਂ ਨੂੰ ਮੁਆਵਜ਼ਾ ਮਿਲਿਆ, ਪੈਸੇ ਮਿਲੇ ਔਰ ਉਹ ਸਾਰਾ ਕੁਝ ਖਤਮ ਹੋ ਗਿਆ ਔਰ ਉਹ ਪੈਸੇ ਉਹਨਾਂ ਕੋਲ ਟਿਕੇ ਨਹੀਂ।
ਹਾਂ ਹਾਂ
ਜਿਵੇਂ ਭਾਈ ਸਾਹਿਬ ਨੇ ਕਿਹਾ, ਉਹੀ ਬੰਦੇ ਜਿਹੜੇ ਉਹਨਾਂ ਦੇ ਐਜ਼ ਸਿਕਿਉਰਿਟੀ ਗਾਰਡਸ ਇਹਨਾਂ ਆਰਾਮਗਾਹਾਂ ਦੇ ਵਿੱਚ, ਹੋਟਲਸ ਦੇ ਵਿੱਚ, ਇੰਡਸਟਰੀ 'ਚ, ਫਲੈਟਾਂ ਦੇ ਵਿੱਚ ਕੰਮ ਕਰ ਰਹੇ ਨੇ। ਪਿੰਡਾਂ ਦੀ ਬਰਬਾਦੀ ਹੋ ਰਹੀ ਹੈ। ਇਹ ਦੈਂਤ ਜਿਹੜਾ ਹੈ, ਇਹ ਦੈਂਤ ਇਹ ਦੈਂਤ ਜਿਹੜਾ ਹੈ ਬਰਬਾਦੀ ਦਾ ਰੋਪੜ ਜ਼ਿਲ੍ਹੇ 'ਚ ਵੀ ਪਹੁੰਚ ਚੁੱਕਿਆ ਹੈ। ਇਹ ਸੰਜੀਦਾ ਵਿਅਕਤੀ ਨੇ, ਐਡਵੋਕੇਟ ਨੇ, ਔਰ ਧੋ ਕੇ ਰੱਖਤਾ ਜਿਨ੍ਹਾਂ ਨੇ ਸਭ ਨੂੰ। ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਐਫੀਲੀਏਟ ਨਹੀਂ ਹੈ, ਸੋਸ਼ਲ ਗੱਲ ਹੈ, ਇਹ ਸਮਾਜਿਕ ਗੱਲ ਹੋ ਰਹੀ ਹੈ। ਇਹਦਾ ਕੰਸਰਨ ਹਰੇਕ punjabi ਦੇ ਨਾਲ ਹੈ। ਇਹ ਪਠਾਨਕੋਟ ਤੋਂ ਲੈ ਕੇ ਪੂਰਾ ਅੰਬਾਲੇ ਜ਼ਿਲ੍ਹੇ ਤੱਕ ਜਿੱਥੇ ਜਿੱਥੇ ਸ਼ਿਵਾਲਿਕ ਰੇਂਜ ਚੱਲ ਰਹੀ ਹੈ, ਇਹ ਉੱਥੇ ਦੇ ਲੋਕਾਂ ਦੇ ਬਸ਼ਿੰਦਿਆਂ ਦਾ ਸਵਾਲ ਹੈ, ਇਹ ਇਹ ਪੰਜਾਬੀਆਂ ਦਾ ਸਵਾਲ ਹੈ। ਇਹਨਾਂ ਚੀਜ਼ਾਂ ਦੇ ਉੱਤੇ ਬੜੀ ਬੇਬਾਕੀ ਦੇ ਨਾਲ ਬੋਲ ਰਹੇ। ਤੁਸੀਂ ਕਰਿਓ ਕਮੈਂਟਸ, ਖਾਸ ਤੌਰ ਤੇ ਜਿਹੜੀ ਹਾਈਵੇਜ਼ ਦੀ ਗੱਲ ਹੋਈ ਹੈ ਕਿ ਇੰਨੇ ਹਾਈਵੇਜ਼ Punjab ਨੂੰ ਜ਼ਰੂਰਤ ਹੈ ਜਾਂ ਨਹੀਂ ਹੈ। ਲੋਕ ਸਿਆਣੇ ਹੁੰਦੇ ਨੇ ਜੀ, ਜਨਤਾ ਕਰੇਗੀ ਇਸ ਚੀਜ਼ ਦੇ ਉੱਤੇ ਕਮੈਂਟ ਕਿ ਇਹ ਹਾਈਵੇਜ਼ ਜਿਹੜੇ ਹੈ, ਅਸੀਂ ਇੱਕ ਦੋ ਵਲੌਗ ਕੀਤੇ ਆ ਪਹਿਲਾਂ ਇਸ ਚੀਜ਼ ਦੇ ਉੱਤੇ ਵੀ ਇਹ ਰਿਕੁਆਇਰਡ ਹੈ ਕਿ ਨਹੀਂ ਹੈ।
ਹੂੰ ਹਾਂ
ਆਪਾਂ ਤਾਂ ਆਪਣਾ ਵਿਚਾਰ ਦੱਸ ਦਿੱਤਾ। ਕਮੈਂਟ ਜ਼ਰੂਰ ਕਰਿਓ, ਤੁਹਾਡੇ ਕਮੈਂਟਸ ਦੀ ਜਿਹੜੀ ਹੈ ਵੇਟ ਕਰਾਂਗੇ। ਝੜੀ ਲਗਾ ਦਿਓ, ਧੋ ਕੇ ਰੱਖਤਾ ਸਭ ਨੂੰ ਇਹਨਾਂ ਨੇ, ਕਿਸੇ ਨੂੰ ਨਹੀਂ ਬਖਸ਼ਿਆ। ਪੋਲੀਟੀਕਲ ਪਾਰਟੀ ਨਾਲ ਅੱਜ ਕੱਲ੍ਹ ਕੋਈ ਹੈ ਜੀ ਐਫੀਲੀਏਸ਼ਨ? ਪਹਿਲਾਂ ਤੁਸੀਂ ਵੋਟਾਂ ਵਾਟਾਂ 'ਚ ਵੀ ਖੜਦੇ ਸੀਗੇ ਜੀ।
ਨਹੀਂ ਨਾ, ਮੈਂ ਖੜਦਾ ਸੀ, ਉਹਦੇ ਬਾਅਦ ਮੈਂ ਨਹੀਂ ਕਿਸੇ ਨਾਲ ਖੜਦਾ। ਮੈਨੂੰ ਤਾਂ ਇਹ ਪਤਾ ਇਉਂ ਲੋਕਤੰਤਰ ਖਾ ਗਿਆ ਈਮਾਨ ਮੇਰੀ ਕੌਮ ਦਾ, ਈਮਾਨ ਵੀ ਲੱਗਦਾ ਹੁਣ ਬਦਨਾਮ ਮੇਰੀ ਕੌਮ ਦਾ।
ਹੂੰ ਹੂੰ
ਜੀਤੇ ਵਿਸ਼ਵਾਸ ਕੀਤਾ, ਉਹ ਉਹੀ ਧੋਖਾ ਦੇ ਗਿਆ।
ਹੂੰ।
ਇਸ ਲਈ ਲੋਕਤੰਤਰ ਹੈ ਜਿਹੜੀ, ਉਹ ਪ੍ਰਣਾਲੀ ਸਾਨੂੰ ਫਿੱਟ ਨਹੀਂ ਬੈਠ ਰਹੀ। ਠੀਕ ਹੈ, ਪਹਿਲਾਂ ਸੀਗਾ, ਦੁਨੀਆ ਵੀ ਕਹਿੰਦੇ ਸੀ ਲੋਕਤੰਤਰ ਹੈ ਜਿਹੜਾ, ਹੁਣ ਕਾਮਰੇਡ ਵੀ ਫਿਰਦੇ ਨੇ ਡੁਗਡੁਗੀ ਵਜਾਉਂਦੇ ਵਿਚਾਰੇ, ਇਹੀ ਕਹਿੰਦੇ ਹੁੰਦੇ ਸੀ ਕਿ democracy is always dictatorship of bourgeois class, ਵੀ ਇਹ ਤਾਂ ਅਮੀਰਾਂ ਦੀ ਡਿਕਟੇਟਰੀ ਆ।
ਹੂੰ। ਹੂੰ।
ਹੁਣ ਵੀ ਅਮੀਰਾਂ ਦੀ।
ਇੱਕ ਵਾਰੀ ਫੇਰ ਬੋਲ ਦਿਓ ਜੀ, ਇਹ democracy.
Democracy is always dictatorship of bourgeois class. Bourgeois ਕਹਿੰਦੇ ਅਮੀਰ, ਜਿਨ੍ਹਾਂ ਪਾਸ ਸਭ ਕੁਝ ਹੈ।
ਹੂੰ।
ਹੁਣ ਡੈਮੋਕ੍ਰੇਸੀ ਕਾਹਦੀ ਹੈ? ਹੁਣ ਤਾਂ ਅਡਾਨੀਆਂ ਅੰਬਾਨੀਆਂ ਦੀ ਹੈ।
ਹੂੰ।
ਕੁਝ ਪਰਿਵਾਰ ਪੈਦਾ ਹੋ ਗਏ, ਫਿਰ ਬਾਦਲਾਂ ਦੀ ਹੈ, ਕੈਪਟਨ ਹੋਰਾਂ ਦੀ ਹੈ, ਕਿਉਂਕਿ ਜਦੋਂ ਪਾਵਰ ਟਰਾਂਸਫਰ ਹੋਈ ਹੈ ਹਿੰਦੁਸਤਾਨ ਨੂੰ, ਤਾਂ ਅੰਗਰੇਜ਼ ਬੜੇ ਸਮਝਦਾਰ ਸੀ, Punjab ਨੂੰ ਵੰਡਤਾ ਵੀ ਇਹ ਕੱਲ੍ਹ ਨੂੰ ਬੋਲੇਗਾ, Punjab ਬਫਰ ਸਟੇਟ ਹੈ।
ਹੂੰ। ਹੂੰ। ਹੂੰ।
ਇੱਥੋਂ ਜਿਹੜੇ ਸਿਲਕ ਰੂਟ ਦੀਆਂ ਗੱਲਾਂ ਨੇ, ਮੈਂ ਜਿਹੜਾ ਕਹਿਣਾ ਕਿ ਇੱਥੇ ਲੜਾਈ ਦੇ ਚਾਂਸ ਜ਼ਿਆਦਾ ਨੇ। ਅਮਰੀਕਾ ਜਲਿਆ ਬੈਠਾ ਕਿ ਜੇ ਵਪਾਰ ਇੱਥੋਂ ਹੁੰਦਾ, ਕਰਾਚੀ ਤੋਂ ਤਿੰਨ ਚਾਰ ਹਜ਼ਾਰ ਕਿਲੋਮੀਟਰ ਆ ਕੇ ਆਉਂਦਾ ਬੰਬੇ ਜਹਾਜ਼ ਸਮਾਨ, ਇੱਥੋਂ ਪੰਦਰਾਂ ਮਿੰਟ ਵੀ ਚਲੇ ਜਾਣਾ।
ਹੂੰ।
ਇਹ ਜਿਹੜੀਆਂ ਰੋਡਸ ਬਣ ਰਹੀਆਂ ਨੇ, ਏਸ਼ੀਆ ਨੂੰ ਜਾ ਰਿਹਾ, ਸਾਰਾ ਕੁਝ ਜਾ ਰਿਹਾ, ਤੇ ਕਿਆ ਉਹਦੇ ਲਈ Punjab ਕਿਤੇ ਯੁੱਧ ਦਾ ਮੈਦਾਨ ਨਾ ਬਣ ਜਾਵੇ?
ਹੂੰ।
ਇਹਦਾ ਸਾਹਮਣਾ ਲੋਕਾਂ।
ਹੂੰ।
ਇਸ ਲਈ ਇਹ ਚੀਜ਼ਾਂ ਸਾਰੀਆਂ ਕੁਐਸਚਨ ਇਹ ਡਿਸਕਸ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕ ਸੁਚੇਤ ਹੋਣ।
ਹੂੰ।
ਯਾਰ, ਸਾਡਾ ਅਸੀਂ ਤਾਂ ਪਹਿਲਾਂ ਹੀ ਮਰੇ ਬੈਠੇ, ਉੱਜੜ ਰਿਹਾ Punjab, ਉੱਜੜ ਰਿਹਾ ਤੇ ਬਾਅਦ ਚ ਹਲਾ ਲਾ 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 ਲਾ, ਹੁਣ ਹੋ ਜਾਣੀਆਂ ਵੋਟਾਂ, ਦੇਖੋ ਜੀ ਕਿਹਦੀ ਮਦਦ ਕਰਨੀ ਆ, ਕਿਹਦੀ ਨਹੀਂ। ਹੁਣ ਰੈਲੀਆਂ ਮੁਜ਼ਾਹਰੇ ਹੋ ਜਾਣੇ, ਉਹੀ ਚਿੱਟੇ ਕੁੜਤੇ ਪਜਾਮੇ ਮੁੜ ਕੇ ਸ਼ੁਰੂ ਹੋ ਜਾਣੇ, ਆ ਕੇ ਲੰਬੇ ਲੰਬੇ ਜੈਕਾਰੇ, ਲੰਬੇ ਲੰਬੇ ਭਾਸ਼ਣ। ਉਹ ਮੈਂ ਕਹਿੰਦਾ ਇਹ ਸਾਰਿਆਂ ਨੂੰ ਜੁੱਤੀ ਲਾ ਲਓ ਜੁੱਤੀ। ਹੁਣ ਗੁਜ਼ਾਰਾ Punjab ਦਾ ਤਾਂ ਹੈ।
ਹੂੰ।
ਆਖਰਕਾਰ ਤੁਹਾਨੂੰ ਨਾ ਲੋਕਾਂ ਨੂੰ ਪੁੱਛੋ ਵੀ ਤੁਸੀਂ ਕੀ ਕੀਤਾ ਬਾਈ ਇਹਦੇ ਬਾਰੇ।
ਹੂੰ।
ਇਹ ਪਿੰਡ ਜਿੰਨੇ ਬੈਠੇ ਨਾ, ਖੇੜੀ, ਪੁਰਖਾਲੀ, ਹਿਰਦਾਪੁਰ, ਇਹਨਾਂ ਲੋਕਾਂ ਦਾ ਉਹ ਬੁਰਾ ਹਾਲ ਹੋਣਾ। ਮੇਰਾ ਅੱਜ ਦਾ ਨਾਂ ਗੱਲ ਯਾਦ ਰੱਖ ਲਿਓ, ਬਿੰਦਰਖ ਵਗੈਰਾ ਦਾ ਕਿਸੇ ਨੇ ਨਹੀਂ, ਸਿਰਫ ਜ਼ਿਮੀਂਦਾਰਾਂ ਨੇ ਪੰਜ ਚਾਰ ਦੀਆਂ ਜ਼ਮੀਨਾਂ ਵਿਕ ਜੂਗੀਆਂ, ਉਹ ਵੀ ਵੱਡੇ ਜ਼ਿਮੀਂਦਾਰ ਤਾਂ ਹੈ ਨਹੀਂ ਹੁਣ ਤਾਂ, ਦੋ ਤਿੰਨ ਏਕੜ, ਚਾਰ ਏਕੜ ਬਸ ਇੱਥੋਂ ਤੱਕ ਵਾਲੇ ਆ, ਉਹ ਸਭ ਵਿਕ ਜਾਣੀਆਂ।
ਹੂੰ। ਹੂੰ।
ਤੇ ਬਾਕੀ ਇੱਥੇ ਆ ਚੁੱਕੇ ਆ ਦੋ ਸੌ ਏਕੜ, ਪੰਜ ਸੌ ਏਕੜ, ਛੇ ਸੌ ਏਕੜ, ਪੰਦਰਾਂ ਸੌ ਏਕੜ, ਚੌਦਾਂ ਸੌ ਏਕੜ, ਸਾਰੇ ਫਾਰਮਾਂ ਦੇ ਨਾਂ ਨੇ।
ਹੂੰ।
ਜਿਹੜੇ ਬੋਲਦੇ ਵੀ ਨੇ ਨਾ Punjab ਦੇ ਬੜੇ ਬਹੁਤ, ਉਹਨਾਂ ਦੇ ਫਾਰਮ ਨੇ ਉੱਥੇ ਸਭ ਦੇ, ਸਭ ਦੇ ਫਾਰਮ ਨੇ ਏ ਟੂ ਜ਼ੈਡ।
ਅੱਛਾ।
ਕਿਸੇ ਨੇ ਨਹੀਂ ਬੋਲਣਾ, ਅਕਾਲੀਆਂ ਨਹੀਂ ਬੋਲਣਾ, ਬਾਦਲ ਨੇ ਕਹਿਣਾ ਮੇਰਾ ਹੋਟਲ ਚੱਲਦਾ ਰਹੇ, ਉਹ ਵੀ ਤਾਂ ਐਂ ਬਣਿਆ ਸੀ।
ਹੂੰ।
ਸਾਰਿਆਂ ਨੇ ਕਹਿਣਾ, ਸਾਰੇ ਮੇਰੇ ਕੋਲ ਖੁਦ ਆਏ ਨੇ ਕਈ ਬੰਦੇ ਜੀ ਆਪੋਜੀਸ਼ਨ ਪਾਰਟੀ, ਸਾਡੇ ਦੋਸਤ ਨੇ, ਚਲੋ ਉਹ ਤਾਂ ਸੁਸਾਇਟੀ ਹੈ ਸਾਡੀ, ਵੀ ਇੱਧਰ ਕਿੰਨੇ ਦਾ ਮਿਲਦਾ, ਅਸੀਂ ਇੱਕ ਆਹ ਜਿਹੜੇ ਫਾਰਮ ਹਾਊਸ ਹੈ ਉਹਨਾਂ ਦਾ ਕਿਆ ਬਣੂਗਾ, ਇੱਧਰ ਜ਼ਮੀਨ ਕਿਆ ਰੇਟ ਹੈ, ਸਾਰੇ ਲੋਕ ਇੱਥੇ ਨੂੰ ਆ ਰਹੇ ਹੈ।
ਪ੍ਰਾਪਰਟੀ ਡੀਲਰ ਵੀ ਬਹੁਤ ਬੈਠੇ ਤੁਹਾਡੇ ਏਰੀਏ 'ਚ ਹੁਣ ਤਾਂ।
ਇਹ ਨਹੀਂ ਸੋਚਦੇ ਲੋਕ ਕਿ ਅੱਜ ਜਿਹੜਾ ਏਕੜ ਸਾਡਾ ਇਹਨਾਂ ਨੇ ਡੇਢ ਕਰੋੜ 'ਚ ਜਾਂ ਦੋ ਕਰੋੜ 'ਚ ਲੈ ਲੈਣਾ ਹੈ ਨਾ, ਉੱਥੇ ਇੱਕ ਪਲਾਟ ਦੀ ਕੀਮਤ ਹੁਣ ਨਾ ਤਿੰਨ ਸੌ ਗਜ ਦੀ ਵੀ ਤਿੰਨ ਜਾਂ ਚਾਰ ਕਰੋੜ, ਪੰਜ ਕਰੋੜ ਤੱਕ ਚਲੇਗੀ ਆ ਨਿਊ ਚੰਡੀਗੜ੍ਹ 'ਚ।
ਹੂੰ। ਅਸਲ ਕਹਾਣੀ ਇਹ ਹੈ, ਜੋ ਨਿਊ ਚੰਡੀਗੜ੍ਹ ਦੀ ਬਰਬਾਦੀ ਤੁਸੀਂ ਦੇਖੀ ਹੈ ਜਾਂ ਅਸੀਂ ਸਭ ਨੇ ਦੇਖੀ ਹੈ, ਸੇਮ ਮੰਜ਼ਰ ਹੋਣ ਜਾ ਰਿਹਾ ਤੇ ਤੁਸੀਂ ਪਹਿਲਾਂ ਉਹਦੇ ਪ੍ਰਤੀ ਦਰਦ ਰੱਖੀ ਬੈਠੇ ਹੈ।
ਸਾਰੀ ਇਹ ਹੈ। ਹਾਂ, ਜਿਹੜੇ ਪਿੰਡਾਂ 'ਚ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਅਲਾਓ ਕਰੋ, ਉਹਨਾਂ ਦੇ ਉੱਤੇ ਤੁਸੀਂ ਇਹ ਜੰਜੀਰਾਂ ਨਾ ਬੰਨੋ ਪੂੜਾ ਦੀਆਂ ਕਿ ਤੁਸੀਂ ਮਕਾਨ ਵੀ ਨਹੀਂ, ਕਿੱਥੇ ਜਾਓਗੇ ਜਿਹਦੇ ਹੁਣ ਅਗਲਿਆਂ ਬਣਾਉਣਾ ਬਾਹਰ।
ਉਹ ਜੇ ਆ ਕੇ ਦਿੱਲੀ ਤੋਂ ਬਿਲਡਰ, ਬੰਬੇ ਤੋਂ ਬਿਲਡਰ ਆ ਕੇ ਸਭ ਕੁਝ ਕਰ ਸਕਦੇ, ਉਹਨਾਂ ਨੂੰ ਤੁਸੀਂ ਇਜਾਜ਼ਤ ਦੇ ਰਹੇ ਹੋ। ਉਹ ਹੱਦ ਦੀ ਗੱਲ ਇਹ ਹੈ, ਤੁਸੀਂ ਉਹ ਧਰਤੀ ਦੇ ਉਹਨਾਂ ਦੇ ਪੁੱਤਾਂ ਨੂੰ ਕੁਝ ਵੀ ਨਹੀਂ ਦੇ ਰਹੇ। ਇਹ ਤੋਂ ਇਹ ਤੋਂ ਵੱਧ ਗੁਲਾਮੀ ਕੀ ਹੋਊਗੀ?
ਹਾਂ।
ਇਹ ਤੋਂ ਵੱਧ ਗੁਲਾਮੀ। ਮੈਂ ਤਾਂ ਕਹਿਣਾ ਅਸੀਂ ਬਿਲਕੁਲ ਗੁਲਾਮ ਆ। ਜੇ ਹੁਣ ਨਹੀਂ ਬੋਲਦੇ, ਨਾ ਬਣਾਉਣ ਦੇ ਉਹਨਾਂ ਨੂੰ, ਫਿਰ ਬਗਾਵਤ ਕਰਨਗੇ ਲੋਕ।
ਹੂੰ।
ਹੋਰ ਕੀ ਕਰੀਏ ਜੀ, ਦੱਸੋ? ਕਾਨੂੰਨ ਹੈ, ਕਲੋਨੀ ਤੁਸੀਂ ਕੱਢ ਲਓ, ਜਿਵੇਂ ਕਿ ਇੱਕ ਲਾਇਸੈਂਸ ਦੇ ਦਿਓ ਜੀ ਅਗਲੇ ਨੂੰ ਮੈਡੀਕਲ ਕਾਲਜ ਦਾ ਜਾਂ ਇੰਜੀਨੀਅਰਿੰਗ ਕਾਲਜ ਦਾ, ਉਹਨੇ ਆਪੇ ਫੀਸ ਬੱਚੇ ਦੇ ਦਸ ਲੱਖ, ਬਾਰਾਂ ਲੱਖ, ਪੰਦਰਾਂ ਲੱਖ ਜਾਂ ਦੋ ਦੋ ਕਰੋੜ ਰੁਪਇਆ ਐਮਡੀਆਂ ਦੇ ਲਈ ਜਾਣੇ ਆ। ਉਹ ਕਿੱਥੋਂ ਕਮਾ ਰਿਹਾ? ਕਿ ਤੁਸੀਂ ਲਾਇਸੈਂਸ ਦਿੱਤਾ ਹੈ, ਇੰਨੀ ਗੱਲ ਉਹਦੇ ਪਾਸ।
ਬਸ।
ਤੁਸੀਂ ਲਾਇਸੈਂਸ ਦੇ ਰਹੇ ਹੋ ਉਹਨਾਂ ਨੂੰ, ਅਡਾਨੀਆਂ ਅੰਬਾਨੀਆਂ ਨੂੰ। ਇਸ ਲਈ ਆਪਾਂ ਸੁਚੇਤ ਹੋਈਏ ਤੇ ਭਲੇ ਦਿਨਾਂ ਦੀ ਘੱਟੋ ਘੱਟ ਸਾਡੀ ਹੋਂਦ ਤਾਂ ਰਹੇ, ਹੋਂਦ ਤਾਂ ਰਹੇ, ਅਸੀਂ ਅਣਖ ਨਾਲ ਤਾਂ ਜਿਉ ਸਕੀਏ, ਠੀਕ ਹੈ ਨਾ?
ਹੂੰ। ਬਿਲਕੁਲ।
ਇਸ ਲਈ ਬਹੁਤ ਗਲਤ ਹੈ। ਇਹਦੇ ਲਈ ਸਾਨੂੰ ਲੋਕਾਂ ਨੂੰ ਸੈਮੀਨਾਰ ਕਰਨੇ ਚਾਹੀਦੇ, ਵਿਧਾਨ ਸਭਾ 'ਚ ਮੁੱਦੇ ਉਠਾਉਣੇ ਚਾਹੀਦੇ ਨੇ, ਡਿਸਕਸ ਹੋਣਾ ਚਾਹੀਦਾ, ਬੁੱਧੀਜੀਵੀ ਵਰਗ ਨੂੰ ਸਾਹਮਣੇ ਆਉਣਾ ਚਾਹੀਦਾ, ਕਿਸਾਨ ਜਥੇਬੰਦੀਆਂ ਨੂੰ। ਇਹ ਨਾ ਹੋਵੇ ਕਿ ਰਾਜੇ ਵਾਂਗੂ ਤੇ ਉੱਧਰ ਸਿਰਫ ਇਹ ਹੋਵੇ ਮੇਰੀ ਸੋਚ ਹੈ, ਮੈਂ ਟਿਕਟ ਲੈ ਲਾਂਗਾ।
ਹੂੰ।
ਹੈ ਐਮ ਐਸ ਪੀਆਂ ਸਾਰੇ ਦੇਸ਼ ਦਾ ਮਸਲਾ, ਲੜਨ ਦਿਓ ਸਾਰੇ ਦੇਸ਼ ਨੂੰ, ਤੁਸੀਂ ਪਹਿਲਾਂ ਆਪਣੇ ਘਰ ਨੂੰ ਤਾਂ ਲੜੋ ਯਾਰ।
ਹਾਂ, ਅਸਲ ਗੱਲ।
ਤੁਸੀਂ ਨਸ਼ੇ ਬੰਦ ਕਰਾਉਣ ਚੱਲਿਓ, ਪਹਿਲਾਂ ਆਪਣੇ ਪੁੱਤ ਨੂੰ ਤੇ ਰੋਕੋ ਵੀ ਪੁੱਤ ਤੂੰ ਚਿੱਟਾ ਕਿਉਂ ਪੀਨਾ ਹੈ?
ਹੂੰ। ਹੂੰ।
ਉੱਥੇ ਤੁਸੀਂ ਰੈਲੀਆਂ ਵਿੱਚ ਭਾਸ਼ਣ ਕਰਨ, ਤੁਸੀਂ ਆਪਣੇ ਨੂੰ ਰੋਕੋ ਪਹਿਲਾਂ, ਦੇਖੋ ਕਿਵੇਂ ਰੁਕਦਾ, ਉੱਥੇ ਸੰਘਰਸ਼ ਕਰੋ, ਆਪਣੀ ਜ਼ਮੀਨ ਬਚਾਓ ਪਹਿਲਾਂ ਇੱਥੋਂ ਦੀ, ਫੇਰ ਗੱਲ ਕਰੋ ਤੁਸੀਂ ਦੇਸ਼ ਦੀ ਕਰਨੀ ਹੈ।
ਹੂੰ।
ਇਸ ਲਈ ਮੈਨੂੰ ਤਾਂ ਇਹ ਵੀ ਕੋਈ ਉਹ ਨਹੀਂ ਹੈ, ਬੇਸ਼ੱਕ ਉਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਅਸੀਂ ਇਹ ਨਹੀਂ ਕਿਸਾਨਾਂ ਦੀਆਂ, ਨਾ ਕਿ ਲੀਡਰਾਂ ਦੀਆਂ।
ਹੂੰ। ਹੂੰ।
ਇਸ ਲਈ ਇਹ ਸਾਰੀ ਕੁਛ ਇਹੋ ਜਿਹਾ ਹੀ ਹੈ ਹਾਲ,
ਪੋਲੀਟੀਕਲ ਤੰਤਰ ਜਿਹੜਾ ਹੈ ਸਾਰਾ, ਤੁਹਾਡਾ ਕਹਿਣ ਦਾ ਮਤਲਬ ਗੜਬੜ ਹੋ ਗਈ ਸਾਰੀ।
ਗੜਬੜ ਹੋ ਗਈ ਹੈ। ਤੇ ਉਹਦੇ ਵਿੱਚ ਅਸੀਂ ਕਿਵੇਂ ਬਚਣਾ ਹੈ, ਹੁਣ ਸਵਾਲ ਇਹ ਹੈ
ਹੂੰ। ਸਾਡੇ ਵਜੂਦ ਦੀ ਲੜਾਈ ਹੈ।
ਕਿ ਹੁਣ ਵਿਅਕਤੀਆਂ ਨੂੰ ਸੋਚਣਾ ਪਏਗਾ, ਯਾਰ ਜੇ ਕੱਲ੍ਹ ਨੂੰ ਅਕਵਾਇਰ ਹੋ ਗਿਆ, ਮੇਰਾ ਘਰ ਇੱਥੇ ਹੈ, ਮੇਰੇ ਤਿੰਨ ਮੁੰਡੇ, ਮੈਂ ਕਰਾਂਗਾ ਕੀ?
ਹੂੰ।
ਉਹਨੂੰ ਇਹ ਸੋਚਣਾ ਪੈਣਾ ਵੀ ਜੇ ਮੇਰੀ ਆਹ ਜ਼ਮੀਨ ਆ ਗਈ, ਚਲੋ ਪੈਸੇ ਤਾਂ ਆ ਜੂਗੇ, ਮੁੰਡੇ ਕਾਰ ਲੈ ਲੂਗਾ ਵੱਡੀ, ਫਿਰ ਮੇਰਾ ਕਿਆ ਬਣੂਗਾ?
ਹੂੰ।
ਉਹਨੂੰ ਅੱਜ ਤੋਂ ਵੀਹ ਸਾਲ ਅਗਲੀ ਸੋਚ ਕੇ ਜੇ ਨਹੀਂ ਚੱਲੂਗਾ ਤਾਂ ਮੇਰਾ ਇਲਾਕਾ ਖਤਮ ਹੋ ਜਾਊਗਾ, ਮੈਨੂੰ ਤਾਂ ਇਹ ਪਤਾ ਹੈ।
ਇਹ ਤਾਂ ਹੁੰਦਾ ਜਾ ਰਿਹਾ ਪਿੱਛੇ, ਸਾਰਾ ਪਿਛਲਾ ਖਤਮ ਹੋ ਗਿਆ, ਅੱਗੇ ਅੱਗੇ ਵਧ ਰਿਹਾ।
ਹਾਂ ਹਾਂ, ਉਹ ਸੱਭਿਆਚਾਰ ਗਿਆ ਤੁਹਾਡਾ, ਹੋਰ ਛੱਡੋ ਜੀ, ਸੱਭਿਆਚਾਰ ਗਿਆ ਤੁਹਾਡਾ, ਤੁਹਾਡੇ ਰੀਤੀ ਰਿਵਾਜ ਗਏ।
ਹੂੰ। ਹੂੰ।
ਇਸ ਲਈ ਥੋੜ੍ਹਾ ਜਿਹਾ ਤਾਂ ਇੱਕ ਚੱਲਣਾ ਪਏਗਾ ਦੇਖ ਕੇ, ਅੱਜ ਨਾ ਸੋਚੇ, ਅੱਜ ਸੋਚੋ ਵੀਹ ਸਾਲ ਨੂੰ ਹੋਣਾ ਕੀ ਹੈ।
ਕੋਈ ਪੋਲੀਟੀਕਲ ਪਾਰਟੀ ਉੱਠ ਸਕਦੀ ਹੈ ਇਸ ਤਰ੍ਹਾਂ ਦਾ ਇਲੈਕਸ਼ਨ ਮੁੱਦਾ ਲੈ ਕੇ?
ਨਹੀਂ ਉੱਠਣਗੇ ਲੋਕ ਆਖਰ, ਨਹੀਂ ਲੋਕ ਉੱਠਦੇ ਰਹੇ ਹੈ, ਇਹਨੂੰ ਤਾਂ ਹੀ ਵੋਟਾਂ ਪਾਈਆਂ ਸੀ ਇਹਨਾਂ ਨੂੰ, ਆਪ ਵਾਲਿਆਂ ਨੂੰ।
ਹੂੰ। ਹੂੰ। ਹੂੰ।
ਇਹ ਨਹੀਂ ਸੀ ਇਹਨਾਂ ਵੀ ਕੁਝ ਬੰਦੇ ਹੈ ਠੀਕ ਹੈ ਜੀ, ਇਹ ਨਹੀਂ ਗੱਲ ਹੈ। ਹੁਣ ਭਗਵੰਤ ਮਾਨ ਨੇ ਨਹਿਰੀ ਪਾਣੀ ਬਾਹਰ ਸੁੱਟਣ ਦਾ ਕੰਮ ਕੀਤਾ, ਉਹਦਾ welcome ਕਰੋ।
ਹੂੰ। ਜੀ। ਹੂੰ।
ਉੱਥੇ ਫੇਰ ਦੂਆ ਨਾ ਜੀ ਇਹਨਾਂ ਨੂੰ ਬਾਦਲਾਂ ਨੇ ਕਹਿਣਾ ਮਾੜਾ ਜੀ, ਇਹਦੇ ਵਿੱਚ ਵੀ ਮਾੜਾ। ਉਹ ਯਾਰ ਤੁਸੀਂ ਐਜੂ ਤੁਹਾਨੂੰ ਚੁਣ ਕੇ ਭੇਜਿਆ, ਡਿਸਕਸ ਕਰੋ। ਤੁਸੀਂ ਕਹੋ ਭਗਵੰਤ ਮਾਨ ਵੈਰੀ ਗੁੱਡ, ਤੂੰ ਜਿਹੜਾ ਪਾਣੀ ਹੈ Punjab ਦਾ ਲੋਕਾਂ ਨੂੰ ਕਿਸਾਨਾਂ ਉੱਤੇ ਤਾਂ ਕਿ ਧਰਤੀ ਦਾ ਪਾਣੀ ਬਚ ਸਕੇ, ਇਹਨੇ ਟਿਊਬਵੈੱਲ ਲਵਾਏ ਨਾ, ਲਿਫਟ ਕਰਕੇ ਪਾਣੀ ਦਿੱਤਾ ਵੀ ਲੋਕਾਂ ਨੂੰ ਦਿਓ ਬਿਨ।
ਹੂੰ। ਜੀ। ਪਰ ਹੁਣ ਇਹ ਹੈ ਨਾ ਵੀ ਜਿਹੜਾ ਆਪੋਜੀਸ਼ਨ 'ਚ ਹੈ ਜਿਹੜਾ ਆਪੋਜੀਸ਼ਨ 'ਚ ਹੈ ਉਹ ਤਾਂ ਇਹੀ ਕਹਿੰਦਾ ਕਿ ਮੈਂ ਤਾਂ ਆਪੋਜੀਸ਼ਨ ਦਾ ਹੀ ਰੋਲ ਅਦਾ ਕਰਨਾ, ਮੇਰਾ ਕੰਮ ਵਿਰੋਧ ਕਰਨਾ ਬਸ, ਆਹ ਕੰਮ ਗੜਬੜ ਹੈ ਸਾਰੀ।
ਹਾਂ, ਬਸ ਬਸ ਆਹੀ ਹੈ। ਇਹ ਗੱਲਾਂ ਨੂੰ ਕੋਈ ਵੀ ਨਹੀਂ ਕਰ ਰਿਹਾ, ਸਹੀ ਨੂੰ ਸਹੀ ਨਹੀਂ ਕਰ ਰਹੇ। ਇਸ ਲਈ ਇੱਥੇ ਜੇ ਤਾਂ ਪਲਾਟ ਖਰੀਦਣੇ ਸਾਡੇ ਲੋਕ, ਚਲੋ ਸਾਡੇ ਆਪਣੀਆਂ ਵੀ ਜ਼ਮੀਨਾਂ ਵੇਚ ਕੇ ਅਸੀਂ ਵੀ ਲੈ ਲਾਂਗੇ, ਪਰ ਬਾਈ ਜਿਹੜਾ ਸਾਡਾ ਭਾਈਚਾਰਾ ਬੈਠਾ, ਬੇਜ਼ਮੀਨੇ ਬੈਠਾ, ਜਿਹਨਾਂ ਸਾਰੀ ਉਮਰ ਜਿਨ੍ਹਾਂ ਨੇ ਸੇਵਾ ਕਰੀ ਹੈ, ਕੰਮ ਕਰਿਆ ਹੈ, ਸਾਡੇ ਖੇਤਾਂ 'ਚ ਕੰਮ ਕਰਿਆ, ਜਿਹਦੇ ਸਿਰ ਦੇ ਉੱਤੇ ਅੱਜ ਅਸੀਂ ਤੁਰੇ ਫਿਰੇ ਫਿਰਦੇ ਹਾਂ, ਉਹ ਉਹਨਾਂ ਪਾਸ ਵਿਚਾਰਿਆਂ ਪਾਸ ਮਰਲਾ ਜਗ੍ਹਾ ਵੀ ਨਾ ਹੋਵੇ ਰਹਿਣ ਨੂੰ।
ਹੂੰ ਹੂੰ ਉਹ ਰਿਸ਼ਤੇ ਵੀ ਟੁੱਟ ਜਾਣਗੇ, ਨਾ ਖੇਤ ਰਹਿਣਗੇ ਨਾ ਕੰਮੇ ਰਹਿਣਗੇ।
ਹਾਂ, ਤੇ ਮੈਂ ਫੇਰ ਇਹ ਕਹਿਣਾ, ਹਾਂ, ਤੇ ਤੁਸੀਂ ਪੰਚਾਇਤਾਂ ਦੇ ਰੈਜੋਲੂਸ਼ਨ ਲਿਓ, ਤੁਸੀਂ ਐਂ ਕਰੋ ਜਨਰਲ ਹਾਊਸ ਕਰਾਓ ਸਾਰੇ ਪਿੰਡਾਂ ਦੇ, ਕਹਿੰਦੇ ਬਹੁਤ ਤਾਕਤ ਹੈ ਜਨਰਲ ਹਾਊਸ ਦੀ, ਤੇ ਪੁੱਛੋ ਵੀ ਹਾਂਜੀ ਪਲਾਟ ਚਾਹੀਦੇ ਆ, ਹਾਂਜੀ ਜ਼ਮੀਨ ਹੈ ਪਿੰਡ ਪਾ, ਹਾਂਜੀ ਕਿੰਨੀ ਪਈ ਹੈ ਜ਼ਮੀਨ ਪਈ ਹੈ ਸਾਡੇ ਪਾ ਪੰਜਾਹ ਏਕੜ ਜਾਂ ਸੌ ਏਕੜ, ਕਿੰਨੀ ਲੱਗਦੀ ਹੈ?
ਹੂੰ ਜੀ ਹੂੰ ਜੀ ਹੂੰ
ਸਾਡੀ ਲੱਗਣੀ ਹੈ ਤਿੰਨ ਜਾਂ ਚਾਰ ਏਕੜ, ਜਿਹੜੀ ਕਿ ਕੱਲ੍ਹ ਨੂੰ ਆ ਕੇ ਅੰਬਾਨੀਆਂ ਅਡਾਨੀਆਂ ਨੇ ਸਾਂਭਣੀ ਹੈ।
ਜੀ
ਉਹ ਅਸੀਂ ਆਪਣੇ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਗੋਹਾ ਵਿੱਚ ਚੱਕ ਕੇ ਸਭ ਕੁਝ ਕਰਿਆ, ਜਿਨ੍ਹਾਂ ਨੇ ਸਾਡੇ ਮੋਢੇ ਨਾਲ ਮੋਢੇ ਸਾਡੇ ਦੁੱਖਾਂ ਨੂੰ ਆਪਣੇ ਦੁੱਖ ਸਮਝਿਆ, ਸਾਨੂੰ ਗੋਦੀਆਂ 'ਚ ਖਿਡਾਇਆ, ਉਹ ਲੋਕਾਂ ਨੂੰ ਅਸੀਂ ਇਗਨੋਰ ਕਰ ਦਈਏ।
ਹੂੰ
ਇਸ ਲਈ ਬੜਾ ਕੁਐਸਚਨ ਮਾਰਕ ਹੈ। Let us discuss it in detail anywhere.
ਅੱਜ ਪਹਿਲੀ ਡਿਸਕਸ਼ਨ ਹੋ ਗਈ ਜੀ ਅੱਜ।
ਹਾਂ, ਤੇ ਅੱਗੇ ਲਈ ਇਹਨੂੰ ਤੁਸੀਂ ਜ਼ਰੂਰ ਚੈਨਲ, ਮੈਂ ਤਾਂ ਤੁਹਾਨੂੰ ਲੈ ਕੇ ਆਇਆ ਸੀ, ਤੁਸੀਂ ਇਸ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਹੋ, ਕਿਉਂਕਿ ਨਹੀਂ ਤਾਂ ਚੈਨਲਾਂ ਨੇ ਵੀ ਐਡਾਂ ਲੈਣੀਆਂ, ਬਹੁਤ ਕੁਝ ਹੁੰਦਾ ਹੈ ਐਸਾ।
ਹੂੰ ਨਹੀਂ, ਅਸੀਂ ਦੇਖੋ ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ, ਸਾਡਾ ਕੰਸਰਨ ਵਿਰਸੇ ਨਾਲ ਹੈ ਤੇ Punjab ਦਾ ਵਿਰਸਾ ਜਦੋਂ ਪੋਲੀਟੀਕਲ ਸਿਸਟਮ ਦੇ ਨਾਲ, ਅਸੀਂ ਕਿਸੇ ਪਾਰਟੀ ਨਾਲ ਨਹੀਂ ਅਟੈਚ, ਸਾਡਾ ਮਕਸਦ ਹੈ ਕਿ Punjab ਦਾ ਵਿਰਸਾ ਬਚਣਾ ਚਾਹੀਦਾ ਹੈ।
ਤੁਸੀਂ ਬਹੁਤ ਕੁਝ, ਹਾਂ ਹੂੰ ਹੂੰ
Punjab ਦਾ ਵਿਰਸਾ ਤਾਂ ਬਚੇਗਾ ਜੇ ਜ਼ਮੀਨਾਂ ਬਚਣਗੀਆਂ, ਸਿੱਧੀ ਜਿਹੀ ਗੱਲ।
ਵੈਰੀ, ਹਾਂ, you are ਹਾਂ you are creating digital history, that I agree.
ਹਾਂ, ਨਹੀਂ ਨਹੀਂ, thank you, thank you, thank you so much ਜੀ।
ਬਹੁਤ ਤੁਹਾਡਾ ਧੰਨਵਾਦ ਮੇਰੇ ਬਸ।
ਇਹ ਜਿਹੜੀ ਗਲੋਬਲਾਈਜੇਸ਼ਨ ਦੀ ਕਹਾਣੀ ਹੈ, ਵਰਲਡ ਵਾਈਡ ਚਾਹੇ ਸਾਰੀ ਲੜਾਈ ਇਹ ਚੱਲਦੀ ਆ ਰਹੀ ਹੈ, ਪਰ ਹੁਣ ਜਦੋਂ ਜ਼ਮੀਨਾਂ ਦਾ ਮਸਲਾ ਆ ਗਿਆ, ਜਦੋਂ ਸਾਡੀ ਮਾਂ ਨਹੀਂ ਰਹੇਗੀ, ਸਾਡੀ ਧਰਤੀ ਨਹੀਂ ਰਹੇਗੀ, ਤੇ ਉੱਥੇ ਸਾਡਾ ਕਾਲਰ ਫੜ ਲਿਆ ਗਿਆ ਉਹਨਾਂ ਨੇ।
ਹਾਂ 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 ਘਰਾਂ ਦਾ ਮਸਲਾ ਆ ਗਿਆ ਜੀ, ਰਾਤ ਕੱਟਣ ਦਾ ਮਸਲਾ ਆ ਗਿਆ ਇਹ ਤਾਂ ਹੁਣ। ਹਾਂ ਹਾਂ ਠੀਕ ਹੈ ਜੀ, ਧੰਨ।
ਸ਼ੁਕਰੀਆ ਜੀ, ਕਮੈਂਟ ਜ਼ਰੂਰ ਕਰਿਓ ਜੀ। ਬੜੀ ਬੇਬਾਕੀ ਦੇ ਨਾਲ ਐਡਵੋਕੇਟ ਸਰਦਾਰ ਸਰਬਜੀਤ ਸਿੰਘ ਜੀ ਬੈਂਸ ਪੰਜੋਲੇ ਤੋਂ, ਰੋਪੜ ਜ਼ਿਲ੍ਹੇ ਤੋਂ ਬੋਲੇ ਨੇ। Punjab ਦੇ ਹਰੇਕ ਮਸਲੇ ਤੇ ਕਿਸੇ ਨੂੰ ਨਹੀਂ ਬਖਸ਼ਿਆ ਇਹਨਾਂ ਨੇ, ਕਿਸੇ ਪੋਲੀਟੀਕਲ ਪਾਰਟੀ ਦੀ ਸਪੋਰਟ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਗੱਲ ਮੁੱਦਿਆਂ ਦੀ ਹੈ, ਗੱਲ ਜੋ ਇਹਨਾਂ ਨੇ ਪੀੜ, ਇਹਨਾਂ ਨੇ ਦਰਦ ਰੱਖਿਆ ਹੋਇਆ ਆਪਣੇ ਜ਼ਿਹਨ ਦੇ ਵਿੱਚ, ਉਹੀ ਇਹਨਾਂ ਦੀ ਜ਼ੁਬਾਨ ਤੇ ਆਇਆ। ਕਮੈਂਟ ਜ਼ਰੂਰ ਕਰਿਓ, ਚੰਗਾ ਲੱਗੇ ਤਾਂ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ ਔਰ ਖਾਸ ਤੌਰ ਤੇ ਪਿੰਡਾਂ ਵਾਲਿਆਂ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।